Arjun Rauli ਤੇ ਸੁਖਬਾਜ, ਅੱਜ ਦੀ ਵੀਡੀਓ ਨਾ ਬਹੁਤ ਘੈਂਟ ਹੋਣ ਵਾਲੀ ਆ। ਅਰਜਨ ਚੋਬਰ ਦੇ 25,000 ਰੁਪਏ ਦੀ ਤਾਂ ਖੁਰੀ ਖੁਰੀ ਲੱਗਦੀ ਆ। ਕੀ ਖਾਸੀਅਤ ਆ, ਉਹ ਵੀ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਮੈਂ ਸੁਖਬਾਜ ਦਿਖਾ ਦਾਂ, ਜਿਹੜਾ ਅਰਜਨ ਦਾ ਪੁੱਤ ਆ। ਪਹਿਲਾਂ ਪਿਓ ਪੁੱਤ ਦੋਵੇਂ ਰੌਲੀ ਸੀ ਤੇ ਹੁਣ ਫਿਰੋਜ਼ ਸ਼ਾਹ, ਗਿੱਲ ਸਟੱਡ ਫਾਰਮ, ਪਿੰਡ ਫਿਰੋਜ਼ ਸ਼ਾਹ ਨੇ ਜੀ। ਤੇ ਦੂਜਾ ਫਾਰਮ ਵੀ ਆ ਬਾਈ ਹੋਰਾਂ ਦਾ, ਬ੍ਰਦਰ ਸਟੱਡ ਫਾਰਮ। ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਉਹ ਫਾਰਮ ਦੇ ਵੀ ਸਾਰੇ ਜਾਨਵਰ ਆ ਜਿਹੜੇ ਆਪਾਂ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਸਭ ਤੋਂ ਪਹਿਲਾਂ ਤੁਸੀਂ ਸੁਖਬਾਜ ਦੇਖ ਲਓ। ਸੁਖਬਾਜ ਜਿਹੜਾ ਸਟਰਕਚਰ ਵਾਈਜ਼ ਬਹੁਤ ਹੀ ਟੌਪ ਦਾ ਘੋੜਾ ਬਾਈ। ਇਸ ਵਾਰ ਸ਼ੋਆਂ ਦੇ ਵਿੱਚ ਐਂਟਰੀ ਮਾਰੀ ਹੈ ਇਹਨੇ ਤੇ ਚੰਗੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜਿਹੜੀ ਅਰਜਨ ਵਾਲੀ ਲਾਈਨ ਆ, ਉਹ ਆਪਦੇ ਸਟਰਕਚਰ ਕਰਕੇ, ਆਪਦੀ ਬਿਊਟੀ ਕਰਕੇ, ਆਪਦੇ ਸਪੌਟਲੈਸ ਕਰਕੇ ਮਸ਼ਹੂਰ ਆ। ਇਹਦੀ ਛਾਤੀ, ਇਹਦੀ ਨੈਕ, ਇਹਦਾ ਫੇਸ ਬਿਊਟੀ ਬਹੁਤ ਜ਼ਿਆਦਾ ਆ ਸੁਖਬਾਜ ਦੇ ਵਿੱਚ। ਓਨੀ ਬਿਊਟੀ ਇਹਦੇ ਬੱਚਿਆਂ ਦੇ ਵਿੱਚ ਆ। ਬੱਚੇ ਇਹਦੇ ਵੀ ਬਹੁਤ ਟੌਪ ਕਲਾਸ ਆਏ ਨੇ। ਤੀਜੀ ਪੀੜ੍ਹੀ ਜਿਹੜੀ ਅਰਜਨ ਦੀ, ਉਹ ਹੋਰ ਵੀ ਰਿਫਾਈਨ ਆ ਰਹੀ ਆ, ਕਿਉਂਕਿ ਅਰਜਨ ਆਪਾਂ ਨੂੰ ਪਤਾ ਵੀ ਜੇ ਬ੍ਰਾਂਡ ਬਣਿਆ ਤਾਂ ਆਪਦੇ ਸਿਰ ਤੇ ਬਣਿਆ, ਆਪਦੇ ਰਿਜ਼ਲਟਾਂ ਦੇ ਸਿਰ ਤੇ ਬਣਿਆ। ਤੇ ਸੁਖਬਾਜ ਬਿਲਕੁਲ ਹੂਬਹੂ ਆਪਦੇ ਪਿਓ ਦੀ ਕਾਪੀ ਆ। ਇਹ ਦਿਲ ਮੋਹ ਲੈਂਦਾ। ਇਹਨੇ ਵੀਡੀਓਗ੍ਰਾਫੀ ਬਹੁਤ ਸੋਹਣੀ ਕਰਵਾਈ ਆ। ਬੁੱਤ ਬਣ ਕੇ, ਮੂਰਤ ਬਣ ਕੇ ਖੜ ਜਾਂਦਾ ਸੀਗਾ। ਬਾਕੀ ਕੇਅਰ ਵੀ ਬਹੁਤ ਆ ਬਾਈ ਘੋੜਿਆਂ ਦੀ। ਬਾਈ ਗੁਰਮੀਤ ਤੇ ਬਾਈ ਸੋਨੂ ਦਿਨ ਰਾਤ ਘੋੜਿਆਂ 'ਚ ਹੀ ਲੱਗੇ ਰਹਿੰਦੇ ਆ। ਬਾਕੀ ਸੁਖਬਾਜ ਦੀ ਬਿਊਟੀ ਬਾਰੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਦਿਲ ਖੁਸ਼ ਕਰਤਾ ਇਹਨੇ ਸੁਖਬਾਜ ਨੇ ਆਪਣੀ ਵੀਡੀਓਗ੍ਰਾਫੀ ਕਰਾ ਕੇ। ਤੇ ਆਪਣੇ ਚੈਨਲ ਵਾਸਤੇ ਮਾਣ ਵਾਲੀ ਗੱਲ ਇਹ ਆ, ਬਾਈ ਸੋਨੂ ਹੋਰਾਂ ਨੇ, ਬਾਈ ਗੁਰਮੀਤ ਹੋਰਾਂ ਨੇ ਆਪਾਂ ਨੂੰ ਯਾਦ ਕੀਤਾ, ਕਹਿੰਦੇ ਵੀ ਘੋੜਾ ਲਾਂਚ ਕਰਨਾ ਤਾਂ ਬਾਈ ਬੇਅੰਤ ਤੇਰੇ ਚੈਨਲ ਤੇ। ਇਹ ਗੱਲੋਂ ਵੀ ਆਪਾਂ ਨੂੰ ਬਹੁਤ ਮਾਣ ਮਹਿਸੂਸ ਹੋਇਆ ਕਿ ਵੀਰ ਹੋਰਾਂ ਨੇ ਆਪਾਂ ਨੂੰ ਯਾਦ ਕੀਤਾ, ਕਿਉਂਕਿ ਘੋੜੇ ਦੇ ਰਿਜ਼ਲਟ ਪਹਿਲਾਂ ਬਹੁਤ ਆਏ ਹੋਏ ਆ, ਪਰ ਇਹਦੀ ਕੋਈ ਪ੍ਰੋਫੈਸ਼ਨਲ ਵੀਡੀਓ ਹੁਣ ਤੱਕ ਸੁਖਬਾਜ ਦੀ ਨਹੀਂ ਬਣੀ। ਸੁਖਬਾਜ ਦੀ ਪਹਿਲੀ ਵੀਡੀਓ ਆ ਜਿਹੜੀ, ਉਹ ਵੀਰ ਹੋਰੀਂ ਕਹਿੰਦੇ ਵੀ ਤੁਸੀਂ ਲਾਂਚ ਕਰਨਾ। ਤੇ ਬਾਕੀ ਰਹਿੰਦੀ ਕਸਰ ਸੁਖਬਾਜ ਨੇ ਕੱਢਤੀ ਆਪਦੇ ਸ਼ਾਟ ਦੇ ਕੇ, ਆਨੰਦ ਲਿਆਤਾ। ਬਾਕੀ ਤੁਹਾਨੂੰ ਬਹੁਤ ਸਵਾਦ ਆ ਰਿਹਾ ਹੋਊ ਇਹ ਵੀਡੀਓ ਦੇਖ ਕੇ। ਬਾਕੀ ਆਜੋ ਹੁਣ ਤੁਹਾਨੂੰ Living Legend Arjun ਵੀ ਦਿਖਾ ਦਾਂ। ਪਰ ਇੱਕ ਆਹ ਜੰਪ ਮੈਨੂੰ ਬਾਹਲਾ ਘੈਂਟ ਲੱਗਿਆ ਸੁਖਬਾਜ ਦਾ, ਦੇਖਿਓ ਧਿਆਨ ਨਾਲ, ਬਾਹਲਾ ਘੈਂਟ, ਅੱਗੋਂ ਤੇ ਪਿੱਛੋਂ ਵੀ ਪੂਰੀ ਮਸਤੀ ਕੀਤੀ ਘੋੜੇ ਨੇ, ਇੰਜੋਏ ਕੀਤਾ। ਤੇ ਜਗ੍ਹਾ ਵੀ ਬਹੁਤ ਸੋਹਣੀ ਸੀ ਜਿੱਥੇ ਅਸੀਂ ਨੇ ਸ਼ੂਟ ਕੀਤਾ, ਕਿਉਂਕਿ ਬਾਈ ਸੋਨੂ ਹੋਰੀਂ ਕਹਿੰਦੇ ਪਹਿਲਾਂ ਸਾਰੀਆਂ ਵੀਡੀਓ ਨੇ ਸੜਕਾਂ ਤੇ ਬਣੀਆਂ ਹੋਈਆਂ ਨੇ। ਮੈਂ ਕਿਹਾ ਬਾਈ ਆਪਾਂ ਇਸ ਵਾਰ ਵੀ ਖੁੱਲੀ ਜਗ੍ਹਾ 'ਚ ਲੈ ਕੇ ਚੱਲਦੇ ਹਾਂ, ਜਿੱਥੇ ਘੋੜੇ ਦਿਲ ਖੋਲ ਕੇ ਆਪਦੇ ਆਪ ਨੂੰ ਜਿਹੜਾ ਪ੍ਰੈਜ਼ੈਂਟ ਕਰ ਸਕਣ। ਤੇ ਪ੍ਰੈਜ਼ੈਂਟ ਸੁਖਬਾਜ ਨੇ ਬਹੁਤ ਕੀਤਾ। ਤੇ ਆਜੋ ਹੁਣ ਇਹਦਾ ਪਿਓ ਵੀ ਦਿਖਾ ਦਈਏ। ਇਹਦਾ ਨਹੀਂ, ਕਈ ਟੌਪ ਦੇ ਘੋੜਿਆਂ ਦਾ ਪਿਓ ਆ ਜੀ ਅਰਜਨ ਰੌਲੀ। ਜਿਵੇਂ ਮੈਂ ਪਹਿਲਾਂ ਕਿਹਾ ਵੀ ਚੋਬਰ ਨੂੰ 25,000 ਰੁਪਏ ਦੀ ਤਾਂ ਖੁਰੀ ਖੁਰੀ ਲੱਗਦੀ ਆ। ਉਹ ਖੁਰੀ ਕਿਉਂ ਲੱਗਦੀ ਆ? ਕਿਉਂਕਿ ਗੁਰਮੀਤ ਤੇ ਬਾਈ ਸੋਨੂ ਬਹੁਤ ਫਿਕਰਮੰਦ ਹੁੰਦੇ ਆ ਘੋੜਿਆਂ ਵਾਸਤੇ। ਦੇਖ ਲਓ, ਉਮਰ ਹੋ ਗਈ 17 ਸਾਲ। ਨਹੀਂ, ਅਕਸਰ ਲੋਕ ਆਪਦੇ ਘੋੜੇ ਦੀ ਉਮਰ ਘਟਾ ਕੇ ਦੱਸਦੇ ਆ, ਪਰ ਬਾਈ ਸੋਨੂ ਕਹਿੰਦਾ ਵੀ ਰੌਲੀ ਵਾਲੇ ਸੰਤਾਂ ਨੇ ਕਿਹਾ ਸੀ ਵੀ ਕਦੇ ਵੀ ਘੋੜੇ ਦੀ ਉਮਰ ਘਟਾ ਕੇ ਨਹੀਂ ਦੱਸਣੀ ਚਾਹੀਦੀ, ਕਦੇ ਵੀ ਘਾਟਾ ਨਹੀਂ ਪਾਉਣਾ ਚਾਹੀਦਾ ਘੋੜੇ ਦੀ ਉਮਰ 'ਚ, ਹਮੇਸ਼ਾ ਜਿੰਨੀ ਹੈ ਉਨੀ ਦੱਸਣੀ ਚਾਹੀਦੀ ਆ। ਪਰ ਤੁਸੀਂ ਚੋਬਰ ਦੇ ਕੋਈ ਦੇਖ ਲਓ, ਕੋਈ ਪੋਟ ਨਹੀਂ, ਕੋਈ ਕਸ਼ਰਾ ਵਾਲੀ ਨਹੀਂ, ਕੋਈ ਹੱਡਾ ਨਹੀਂ, ਤੇ ਐਨ ਬਿਲਕੁਲ ਜਿਵੇਂ ਦੋ ਦੰਦ ਬਸ਼ੇਰਿਆਂ ਦਾ ਕਰੰਟ ਹੁੰਦਾ, ਫਿਰ ਐਵੇਂ ਨਹੀਂ ਇਹਨੂੰ ਅਰਜਨ ਕਹਿੰਦੇ। ਅਰਜਨ ਦਾ ਰੌਲੀ ਆਉਣ ਤੋਂ ਪਹਿਲਾਂ ਨਾਂ ਸੀ ਮਾਈਕਲ, ਆਪਾਂ ਨੂੰ ਪਤਾ। ਤੇ ਉਦੋਂ ਬਾਅਦ ਸੰਤਾਂ ਨੇ ਕਿਹਾ ਵੀ ਇਹਨੇ ਤੀਰ ਟਿਕਾਣੇ ਲਾਉਣੇ ਆ ਅਰਜਨ ਦੇ ਵਾਂਗੂ, ਤੇ ਇਹਦਾ ਨਾਂ ਆਪਾਂ ਅਰਜਨ ਰੱਖ ਦਈਏ। ਤੇ ਅਰਜਨ ਦਾ ਹੁਣ DNA ਵੀ ਹੋਣਾ, ਬਾਈ ਉਹਨਾਂ ਤੋਂ ਆਪਾਂ ਵਾਅਦਾ ਵੀ ਕਰਾਇਆ ਵੀਡੀਓ ਦੇ ਵਿੱਚ, ਕਿਉਂਕਿ ਬਹੁਤ ਜ਼ਰੂਰੀ ਨੇ ਇਹ ਗੱਲਾਂ। ਤੇ ਬਾਕੀ ਸੋਨੂ ਹੋਰੀਂ ਬਾਈ ਉਹ ਬੰਦੇ ਆ ਜਿਹੜੇ ਤੁਹਾਡੇ ਦਿਲ 'ਚ ਘਰ ਕਰ ਜਾਣਗੇ। ਇਸੇ ਕਰਕੇ ਮੈਂ ਅਕਸਰ ਕਹਿੰਦਾ ਵੀ ਨੀਤ ਨੂੰ ਮੁਰਾਦਾਂ ਹੁੰਦੀਆਂ ਨੇ। ਵਾਹਿਗੁਰੂ ਨੇ ਬਹੁਤ ਚੰਗਾ ਘੋੜਾ ਜੋੜਿਆ। ਜੇ ਚੰਗਾ ਘੋੜਾ ਦਿੱਤਾ ਤਾਂ ਬਾਈ ਹੋਰੀਂ ਕੇਅਰ ਵੀ ਬਹੁਤ ਜ਼ਿਆਦਾ ਕਰਦੇ ਆ। ਜਿਹੜੀ 25,000 ਦੀ ਖੁਰੀ ਲਵਾਈ ਆ, ਕੋਈ ਸ਼ੌਂਕ ਨੂੰ ਨਹੀਂ, ਘੋੜੇ ਦੀ ਕੇਅਰ ਲਈ, ਕਿਉਂਕਿ ਜਦੋਂ ਵੀ ਅਰਜਨ ਕਮਰੇ ਤੋਂ ਬਾਹਰ ਆ ਜੇ ਤਾਂ ਇਹ ਫਿਰ ਦੋ ਪੈਰਾਂ ਤੇ ਹੀ ਰਹਿੰਦਾ। ਤੁਸੀਂ ਦੇਖ ਲਓ ਵੀ ਫੁਰਤੀ ਤੇ ਚੁਸਤੀ। ਬਾਕੀ ਬਾਈ ਜਿਵੇਂ ਆਪਾਂ ਅਕਸਰ ਗੱਲਾਂ ਕਰਦੇ ਹਾਂ ਕਿ 70% ਮਾਂ ਦਾ ਰੋਲ ਹੁੰਦਾ। ਅਰਜਨ ਦੀ ਮਾਂ ਬਹੁਤ ਵੱਡੇ ਕੱਦ ਵਿੱਡ ਦੀ ਤੇ ਬਹੁਤ ਚੰਗੀ ਘੋੜੀ ਸੀ, ਖੁੱਲੇ ਡੁੱਲੇ ਸਰੀਰ ਦੀ। ਤੇ ਇੱਕ ਤੁਹਾਨੂੰ ਅਰਜਨ ਦਾ ਪੁੱਤ ਆਹ ਦਿਖਾਉਣਾ, ਤੁਸੀਂ ਬਿਊਟੀ ਦੇਖੋ ਇਹਦੇ ਕੰਨਾਂ ਦੀ, ਤੇ ਜਿੰਨਾ ਬਿਊਟੀ ਦੇ ਵਿੱਚ ਆ ਓਨਾ ਸਟਰਕਚਰ ਵਾਈਜ਼ ਬਹੁਤ ਹੈਵੀ ਬੋਨ ਆ। ਤੇ ਆਉਣ ਵਾਲੇ ਟਾਈਮ 'ਚ ਸ਼ੋਆਂ 'ਚ ਇਹਨੇ ਵੀ ਪੂਰੇ ਵੱਡੇ ਧਮਾਕੇ ਕਰਨੇ ਆ। ਤੇ ਇਹਦੀ ਜਿੰਨੀ ਵੀ ਡਿਟੇਲ ਆ ਉਹ ਬਾਈ ਗੁਰਮੀਤ ਤੋਂ ਤੁਸੀਂ ਲੈ ਸਕਦੇ ਹੋ, ਨੰਬਰ ਮੈਂ ਵੀਡੀਓ ਦੇ ਵਿੱਚ ਪਾਤਾ। ਇਸ ਵਛੇਰੇ ਨੇ ਇਹ ਲਾ ਲਓ ਵੀ ਰਿਕਾਰਡ ਪੈਦਾ ਕਰਨੇ ਆ ਕੱਦ ਵਾਲੇ ਤੇ ਬਿਊਟੀ ਵਾਲੇ। ਤੇ ਬਾਈ ਹੋਰਾਂ ਦੀ ਇਹ ਹੋਮ ਬਰੀਡ ਹੈ, ਇਸ ਫਾਰਮ ਦੀ ਬਰੀਡ ਆ, ਗਿੱਲ ਸਟੱਡ ਫਾਰਮ ਦੀ। ਤੇ ਇਹ ਹੋ ਸਕਦਾ ਵੀ ਵਛੇਰਾ ਬਾਈ ਦੇ ਵੀ ਦੇਣ, ਕਿਸੇ ਚੰਗੇ ਬੰਦੇ ਨੇ ਪਾਲਣ ਵਾਸਤੇ ਕੋਈ ਚੰਗਾ ਚੰਗਾ ਸਿਆਣ ਤਿਆਰ ਕਰਨਾ ਹੋਵੇ ਤਾਂ ਬਾਈ ਤੁਸੀਂ ਸੋਨੂ ਤੇ ਬਾਈ ਗੁਰਮੀਤ ਨਾਲ ਜਿਹੜੀ ਉਹ ਗੱਲ ਕਰ ਲਿਓ, ਕਿਉਂਕਿ ਬੱਚੇ ਨੇ ਆਉਣ ਵਾਲੇ ਟਾਈਮ 'ਚ ਮਾਰਕੀਟ 'ਚ ਬਣ ਕੇ ਅੱਗੇ ਖੜਨਾ, ਕਿਉਂਕਿ ਬਿਊਟੀ ਵੀ ਬਹੁਤ ਚੰਗੀ ਆ, ਜਿਵੇਂ ਪਹਿਲਾਂ ਦੱਸਿਆ ਸਟਰਕਚਰ ਵਾਈਜ਼ ਹੈਵੀ ਬੋਨ ਵੀ ਆ। ਬਾਕੀ ਨੈਕ ਨੁੱਕ ਦੇਖ ਲਓ ਤੁਸੀਂ। ਤੇ ਇਹ ਹੋ ਸਕਦਾ ਵੀ ਵਛੇਰਾ ਬਾਈ ਹੋਰੀਂ ਦੇ ਦੇਣ, ਜੇ ਕੋਈ ਚੰਗਾ ਬਾਇਰ ਹੋਇਆ ਤਾਂ ਉਹ ਬਾਈ ਹੋਰਾਂ ਨਾਲ ਤੁਸੀਂ ਜਿਹੜੀ ਗੱਲ ਕਰ ਸਕਦੇ ਹੋ। ਤੇ ਆਜੋ ਹੁਣ ਬਾਈ ਗੁਰਮੀਤ ਨਾਲ ਤੁਹਾਡੀ ਗੱਲਬਾਤ ਕਰਾਉਣਾ, ਵੀਡੀਓ ਨਾਲ ਬਣੇ ਰਹੋ। ਤੇ ਅਰਜਨ ਦੇ ਜਿਨ੍ਹਾਂ ਨੇ ਦਰਸ਼ਨ ਕੀਤੇ ਆ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਆ ਜਿਹੜੀ ਉਹ ਕਿੱਦਾਂ ਦੀ ਲੱਗੀ। ਅੱਜ ਪਹੁੰਚਿਆ ਮਿੱਤਰੋ ਮੈਂ ਪਿੰਡ ਫਿਰੋਜ਼ਸ਼ਾਹ ਗਿੱਲ ਸਟੱਡ ਫਾਰਮ ਤੇ। ਜਦੋਂ ਮੈਂ ਗਿੱਲ ਸਟੱਡ ਫਾਰਮ ਦੀ ਗੱਲ ਕਰਨੀ ਆ, ਤੁਹਾਨੂੰ ਆਪਣੇ ਆਪ ਹੀ ਸੁਖਬਾਜ ਤੇ ਅਰਜਨ, ਤੇ ਅਰਜਨ ਪਿੱਛੇ ਆ ਭਾਈ, ਹਾਜ਼ਰੀ ਅਰਜਨ ਨੇ ਆਪਣੇ ਆਪ ਹੀ ਲਵਾਤੀ। ਤੇ ਮੈਂ ਅੱਜ ਪਹੁੰਚਿਆ ਤੇ ਫਸਟ ਟਾਈਮ ਮੈਂ ਅਰਜਨ ਦੀ ਅੱਜ ਵੀਡੀਓ ਕੀਤੀ ਆ, ਤੇ ਦੇਖ ਕੇ ਤੁਹਾਡੀ ਵੀ ਰੂਹ ਤਰੋਤਾਜ਼ਾ ਹੋ ਜੂ ਘੋੜੇ ਦੀ। ਘੋੜੇ ਬਾਰੇ ਤੁਹਾਨੂੰ ਉਹ ਗੱਲਾਂ ਵੀ ਅੱਜ ਮੈਂ ਦੱਸਣੀਆਂ ਨੇ ਜਿਹੜੀਆਂ ਆਮ ਮਾਰਕੀਟ ਦੇ ਵਿੱਚ ਨਹੀਂ ਪਤਾ, ਕਿਉਂਕਿ ਇਹ ਘੋੜਾ ਪਿਛਲੇ ਦਿਨੀ ਆਪਾਂ ਦੇਖਿਆ ਵੀ ਜਗਰਾਵਾਂ ਸ਼ੋਅ ਦੇ ਉੱਪਰ ਡਿਸਪਲੇ ਵਾਸਤੇ ਗਿਆ ਸੀ, ਬਹੁਤ ਡਿਮਾਂਡ ਦੇ ਉੱਪਰ ਪਹਿਲੀ ਵਾਰ ਘੋੜਾ ਘਰੋਂ ਗਿਆ ਸੀ। ਤੇ ਅੱਜ ਕੁਝ ਇਹੋ ਜਿਹੀਆਂ ਮਾਰਕੀਟ ਦੀਆਂ ਗੱਲਾਂ ਜੋ ਅਰਜਨ ਬਾਰੇ ਬਹੁਤ ਪ੍ਰਚਲਿਤ ਨੇ, ਕਿਉਂਕਿ ਜਦੋਂ 70 ਦੇ ਦੌਰ ਆ ਤਾਂ ਇਸ ਘੋੜੇ ਨੇ ਆਪਦਾ ਇੱਕ ਬ੍ਰਾਂਡ ਬਣਾਇਆ ਬਈ, ਆਪਦਾ ਦੌਰ ਚਲਾਇਆ ਇਸ ਘੋੜੇ ਨੇ। ਇਸ ਬਾਰੇ ਗੱਲਬਾਤ ਕਰਾਂਗੇ। ਤੇ ਇਹਦਾ ਪੁੱਤ ਦਿਖਾਉਣਾ ਸੁਖਬਾਜ, ਸ਼ੋਆਂ ਦਾ ਚੈਂਪੀਅਨ ਵੀ ਆ, ਬਹੁਤ ਸੁਨੱਖਾ ਘੋੜਾ, ਬਿਲਕੁਲ ਆਪਦੇ ਪਿਓ ਦੀ ਕਾਪੀ ਆ ਉਹ, ਤੇ ਉਹਦੇ ਬਾਰੇ ਗੱਲਬਾਤ ਆਪਾਂ ਕਰਾਂਗੇ। ਬਾਈ ਗੁਰਮੀਤ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਭਰਾਵਾਂ ਦਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਸਾਡੇ ਫਾਰਮ ਤੇ ਪਹੁੰਚਣ ਦਾ ਜੀ।
ਠੀਕ ਆ। ਹੋਰ ਬਾਈ ਜੀ ਕਾਇਮ ਹੋ?
ਵਧੀਆ ਜੀ, ਵਧੀਆ।
ਤੇ ਬਾਈ ਸੋਨੂ ਬੈਠਾ, ਡਾਕਟਰ ਸਾਹਿਬ ਬੈਠੇ ਨੇ, ਬਾਕੀ ਸਾਰੇ ਯਾਰਾਂ ਦੋਸਤਾਂ ਨੂੰ ਤਕਰੀਬਨ ਤੁਸੀਂ ਜਾਣਦੇ ਹੋ, ਕਿਉਂਕਿ ਵੀਰ ਹੋਰੀਂ ਫਾਰਮ ਤੇ ਤਾਂ ਜਦੋਂ ਵੀ ਕਿਸੇ ਸ਼ੋਅ ਤੇ ਜਾਂਦੇ ਨੇ ਤਾਂ ਸਾਰੇ ਤਕਰੀਬਨ ਇਕੱਠੇ ਹੁੰਦੇ ਆ ਬਾਈ। ਤੇ ਸੁਖਬਾਜ ਤੇ ਅਰਜਨ ਬਾਈ ਦੋਵੇਂ ਇੱਕ ਦੂਜੇ ਦੀ ਕਾਪੀ ਹੋਣੇ ਦੋਵੇਂ ਘੋੜੇ ਬਾਈ।
ਹਾਂਜੀ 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 ਬਾਈ।
ਜਿਵੇਂ ਤੁਸੀਂ ਇਸ ਵਾਰ ਮਾਘੀ ਮੰਡੀ ਤੇ ਲੈ ਕੇ ਗਏ ਸੀ, ਦੂਰੋਂ ਐਂ ਦਿੱਖ ਪੈਂਦੀ ਸੀ ਸੁਖਬਾਜ ਦੀ ਜਿਵੇਂ ਅਰਜਨ ਖੜਾ ਹੋਵੇ ਬਾਈ।
ਸਹੀ ਗੱਲ ਹੈ ਬਾਈ, ਕਿਸੇ ਨੂੰ ਨਹੀਂ ਪਤਾ ਲੱਗਦਾ ਜੀ ਬਾਹਲਾ, ਬਹੁਤ ਘੱਟ ਬੰਦਿਆਂ ਨੂੰ ਪਤਾ, ਵੇਖਿਆ ਬਹੁਤ ਘੱਟ ਨਹੀਂ ਅਰਜਨ ਲੋਕਾਂ ਨੇ।
ਹਾਂ, ਬਹੁਤ ਘੱਟ ਦੇਖਿਆ ਬਾਈ।
ਹਾਂਜੀ।
ਐਤਕੀ ਫਿਰ ਕਿਵੇਂ ਮਨ 'ਚ ਫੁਰਨਾ ਬਣ ਗਿਆ ਵੀ ਬਾਈ ਚਲੋ ਗੇੜਾ ਕਢਾ ਕੇ ਲਿਆਈਏ ਅਰਜਨ ਨੂੰ?
ਬਸ ਬਾਈ ਉਹ ਬਾਈਆਂ ਨਾਲ ਪਿਆਰ ਹੀ ਬਹੁਤ ਸੀਗਾ ਜੀ, ਉਹ ਬਾਹਲਾ ਜ਼ੋਰ ਪਾਉਣ ਲੱਗ ਗਏ, ਸੋਨੂੰ ਨੂੰ ਫੋਨ ਬਾਹਲੇ ਕਰਦੇ ਸੀ ਬਾਈ ਲੈ ਕੇ ਆਇਓ ਘੋੜਾ, ਵੀ ਘੋੜਾ ਤੁਸੀਂ ਜ਼ਰੂਰ ਦਿਖਾਇਓ ਐਤਕੀ ਲਿਆਇਓ।
ਠੀਕ ਹੈ ਬਾਈ,
ਫਿਰ ਅਸੀਂ ਤਾਂ ਅਸੀਂ ਕਿਹਾ ਚੱਲ ਲੈ ਚੱਲਦੇ ਹਾਂ ਜੀ।
ਠੀਕ ਹੈ ਬਾਈ। ਨਹੀਂ, ਮੈਂ ਵੀ ਇਹਦੀ ਰੀਲ ਬਣਾ ਕੇ ਪਾਈ ਸੀ, ਬੋਲਿਆ ਇਹਦੇ ਬਾਰੇ ਬਹੁਤ, ਮਤਲਬ ਲੋਕਾਂ ਨੂੰ ਹੁੰਦਾ ਹੀ ਆ ਵੀਰੇ, ਕਿਉਂਕਿ ਤੁਹਾਡਾ ਜਿਵੇਂ ਆਪਾਂ ਕਹਿ ਦਈਏ ਵੀ ਪਿੰਡ ਵੀ ਇੱਕ ਸਾਈਡ ਤੇ ਆ, ਵੈਸੇ ਜਿਹਨੇ ਘੋੜੀ ਭਰਾਉਣੀ ਹੁੰਦੀ ਆ ਉਹ ਤਾਂ ਚਾਹੇ ਦੇਸ਼ ਦੇ ਦੂਜੇ ਕੋਨੇ ਤੇ ਬੈਠਾ ਉਹਨੇ ਵੀ ਆਉਣਾ, ਪਰ ਕਈ ਦੋਸਤ ਦੇਖਣ ਦੀ ਆਸ਼ਕ ਹੁੰਦੇ ਆ ਵੀ ਯਾਰ ਅਸੀਂ ਅਰਜਨ ਦੇਖ ਲਈਏ ਹਨਾ।
ਹਾਂਜੀ। ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ ਬਾਈ।
ਤੇ ਉਹ ਬਹੁਤ ਚੰਗਾ ਕੀਤਾ ਬਾਈ ਤੁਸੀਂ ਦਰਸ਼ਨ ਕਰਾਏ ਅਰਜਨ ਦੇ। ਤੇ ਆਪਾਂ ਸਭ ਤੋਂ ਪਹਿਲਾਂ ਸੁਖਬਾਜ ਦੀ ਜ਼ਰੂਰ ਗੱਲਬਾਤ ਕਰਾਂਗੇ ਬਾਈ।
ਹਾਂਜੀ। ਹਾਂਜੀ।
ਤੇ ਇਸ ਵਾਰ ਤੁਸੀਂ ਸ਼ੋਆਂ ਦੇ ਵਿੱਚ ਵੀ ਲਾਇਆ, ਠੀਕ ਆ।
ਹਾਂ ਬਾਈ, ਸ਼ੋਆਂ ਚ ਲਾਇਆ ਜੀ।
ਤੇ ਅਰਜਨ ਦੇ ਨਾਲ ਨਾਲ ਫਿਰ ਪੁੱਤ ਵੀ ਬਾਈ ਇਸੇ ਫਾਰਮ ਤੇ ਆ ਗਿਆ ਜੀ।
ਹਾਂਜੀ ਬਈ, ਪਹਿਲਾਂ ਵੀ ਉੱਥੇ ਦੋਨੇ ਇਕੱਠੇ ਹੀ ਸੀ ਜੀ ਇਹ ਰੌਲੀ, ਤੇ ਬਸ ਫਿਰ ਅਰਜਨ ਆ ਗਿਆ ਤੇ ਮਗਰੇ ਹੀ ਇਹ ਆ ਗਿਆ ਜੀ, ਥੋੜੇ ਟਾਈਮ ਬਾਅਦ ਹੀ ਸੁਖਬਾਜ ਆ ਗਿਆ ਇੱਥੇ।
ਅੱਛਾ ਬਾਈ, ਠੀਕ ਆ ਬਾਈ।
ਹਾਂਜੀ।
ਤੇ ਇਸ ਵਾਰ ਫਿਰ ਸੁਖਬਾਜ ਨੂੰ ਬਾਈ ਸ਼ੋਆਂ 'ਚ ਕਰੀ ਤਿਆਰੀ ਪਹਿਲਾਂ ਲਾਉਣ ਦੀ ਪੂਰੀ?
ਹਾਂ ਬਾਈ, ਹੁਣ ਵੀ ਪੂਰੀ ਤਿਆਰੀ ਕਰਾਂਗੇ ਗਾਂਹ ਨੂੰ ਵੀ, ਤੇ ਪਹਿਲਾਂ ਵੀ ਤਿਆਰੀ ਫੁੱਲ ਸੀਗੀ, ਹੁਣ ਗਾਂਹ ਵੀ ਕਰਾਂਗੇ ਜੀ।
ਠੀਕ ਆ ਬਾਈ। ਨਹੀਂ, ਬਹੁਤ ਚੰਗੀ ਪੋਜੀਸ਼ਨ ਹੈ। ਸੈਕਿੰਡ ਆਇਆ ਜਗਰਾਵਾਂ ਤਾਂ ਇਹ ਹੈ ਨਾ?
ਹਾਂ ਹਾਂਜੀ, ਸੈਂਕੜ ਆਇਆ ਜਗਰਾਵਾਂ ਤੋਂ।
ਨਹੀਂ ਬਾਈ, ਬੈੱਡ ਬਾਡੀ ਵੀ ਬਹੁਤ ਚੰਗੀ। ਇਹਦੀ ਉਮਰ ਕਿੰਨੀ ਹੋ ਗਈ ਸੁਖਬਾਜ ਦੀ ਬਾਈ ਆਪਣੇ ਦੀ?
ਇਹ ਬਾਈ 7 ਸਾਲ ਦਾ ਹੋ ਗਿਆ ਜੀ।
7 ਸਾਲ ਦਾ ਹੋ ਗਿਆ।
ਹਾਂਜੀ।
ਠੀਕ ਆ ਬਾਈ। ਤੇ ਕੱਦ ਕਿੰਨਾ ਇਹਦਾ ਸੁਖਬਾਜ ਦਾ ਆਪਣੇ ਦਾ?
ਕੱਦ ਬਾਈ ਇਹਦਾ ਸਹੀ 64 ਇੰਚ ਆ ਜੀ।
64 ਇੰਚ ਆ।
ਹਾਂਜੀ।
64 ਬਹੁਤ ਆ। 64 ਦੇ ਨਾਲ ਨਾਲ ਬਾਈ ਇਹਦੀ ਮੈਂ ਛਾਤੀ ਵਗੈਰਾ ਦੇਖੀ ਆ, ਫੇਸ ਦੀ ਬਿਊਟੀ ਦੇਖੀ ਆ, ਬਹੁਤ ਜ਼ਿਆਦਾ ਬਿਊਟੀ ਆ ਘੋੜੇ ਦੇ ਵਿੱਚ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਇਹਦੀ ਵੀ ਸਟੱਡ ਸਰਵਿਸ ਓਪਨ ਆ ਘੋੜੇ ਦੀ ਆਪਣੀ ਦੀ ਬਾਈ?
ਹਾਂ, ਇਹਦੀ ਸਟੱਡ ਸਰ ਓਪਨ ਆ ਬਾਈ।
ਇਹਨੂੰ ਕਿੰਨਾ ਸਮਾਂ ਹੋ ਗਿਆ ਗੁਰਮੀਤ ਬਾਈ ਆਪਣੇ ਫਾਰਮ ਤੇ ਆਏ ਨੂੰ?
ਇਹਨੂੰ ਬਾਈ ਆਪਣੇ ਕੋਲੇ 1.5 ਸਾਲ ਹੋ ਗਿਆ ਜੀ ਇੱਥੇ ਆਏ ਨੂੰ।
ਅੱਛਾ, 1.5 ਸਾਲ ਹੋ ਗਿਆ।
ਹਾਂ, 1.5 ਸਾਲ ਦੇ ਕਰੀਬ ਹੋ ਚੱਲੇ ਜੀ।
ਠੀਕ ਆ ਬਾਈ। ਤੇ ਇਹਨੂੰ ਬਾਈ ਕਿਵੇਂ ਜਿਵੇਂ ਕਿਵੇਂ ਦਾ ਹੰਗਾਰਾ ਮਿਲਦਾ ਲੋਕਾਂ ਵੱਲੋਂ? ਜਿਵੇਂ ਅਰਜਨ ਦਾ ਬ੍ਰਾਂਡ ਆ, ਪਤਾ ਬਾਈ ਹਰ ਇੱਕ ਅਰਜਨ ਵੱਲ ਨੂੰ ਭੱਜ ਕੇ ਆਉਂਦਾ ਜੀ।
ਬਾਈ ਪੂਰਾ ਹੀ ਹੰਗਾਰਾ ਇਹਦਾ ਵੀ ਜੀ, ਬਹੁਤ ਵਧੀਆ ਘੋੜੀ ਪਈ ਜਾਂਦੀ ਇਹਨੂੰ ਵੀ, ਬਰਾਬਰ ਹੀ ਚੱਲੀ ਜਾਂਦਾ ਜੀ ਤਕਰੀਬਨ ਅਰਜਨ ਦੇ।
ਅੱਛਾ ਜੀ, ਅੱਛਾ ਬਾਈ, ਠੀਕ ਆ ਬਾਈ, ਠੀਕ ਆ ਜੀ।
ਹਾਂਜੀ।
ਨਹੀਂ, ਇਸ ਵਾਰ ਸ਼ੋਆਂ ਦਾ ਵੀ ਦੇਖਿਆ ਰੁਝਾਨ ਤੁਸੀਂ, ਪਹਿਲਾਂ ਤਾਂ ਮੈਂ ਕਦੇ ਦੇਖਿਆ ਨਹੀਂ ਸ਼ੋਆਂ ਦੇ ਉੱਪਰ ਵੀ, ਐਤਕੀ ਤੁਹਾਡਾ ਮਨ ਬਣਿਆ ਵੀ ਚਲੋ ਚੀਜ਼ ਜਿਹੜੀ ਸ਼ੋਅ ਵਾਲੀ ਉਹਨੂੰ ਲੈ ਕੇ ਚੱਲੀਏ ਸ਼ੋਅ ਤੇ ਆਪਾਂ?
ਸ਼ੋਆਂ 'ਚ ਤਾਂ ਬਾਈ ਅਸੀਂ ਬਹੁਤ ਟਾਈਮ ਦੇ ਜਾਂਦੇ, ਪਰ ਇਹ ਘੋੜਾ ਅਸੀਂ ਪਹਿਲੀ ਵਾਰੀ ਸ਼ੋਅ 'ਚ ਤਾਰਿਆ ਜੀ, ਪਹਿਲਾ ਰਿੰਗ ਹੀ ਲੜਿਆ ਇਹਦੇ ਨਾਲ ਜੀ।
ਹੂੰ। ਅੱਛਾ ਬਾਈ, ਠੀਕ ਆ ਬਾਈ।
ਊਂ ਛੋਟੇ ਬੱਚੇ ਦੋ ਦੰਦ ਨਕੰਦ ਉਹ ਤਾਂ ਬਹੁਤ ਟਾਈਮ ਤੋਂ ਹੀ ਜਾਂਦੇ ਆ ਜੀ ਸ਼ੋਆਂ 'ਚ ਲੈ ਕੇ ਅਰਜਨ ਦੇ, ਤੇ ਸੁਖਬਾਜ ਜਾਣੀ ਕਿ ਵੱਡੇ ਘੋੜਿਆਂ 'ਚ ਪਹਿਲੀ ਵਾਰੀ ਲੈ ਕੇ ਗਏ ਆ ਜੀ।
ਹੂੰ ਹੂੰ। ਠੀਕ ਆ, ਠੀਕ ਆ ਬਾਈ, ਠੀਕ ਆ ਬਾਈ। ਤੇ ਇਹਦੀ ਫਿਰ ਫੀਸ ਕਿੰਨੀ ਆ ਬਾਈ ਸੁਖਬਾਜ ਦੀ ਆਪਣੇ ਦੀ?
ਹਾਂਜੀ। ਇਹਦੀ ਫੀਸ ਆ ਜੀ 31,000 ਰੁਪਈਆ।
31,000 ਰੁਪਈਆ।
ਹਾਂਜੀ।
ਠੀਕ ਆ ਬਾਈ। ਪਿਓ ਤਾਂ ਬਾਈ ਅਰਜਨ ਆ ਗਿਆ, ਕਿਉਂਕਿ ਦੋਹੇ ਘੋੜੇ ਮੈਂ ਦੇਖੇ ਨੇ ਬਾਬਾ ਜੀ ਕੋਲ ਪਹਿਲਾਂ, ਉੱਥੇ ਹੀ ਰਹੇ ਨੇ ਇਹ ਘੋੜੇ।
ਹਾਂਜੀ ਹਾਂਜੀ। ਹਾਂਜੀ,
ਚਲੋ ਤੁਹਾਡੇ ਨਾਲ ਸਰਬਜੀਤ ਬਾਬਾ ਜੀ ਦਾ ਪਿਆਰ ਬਹੁਤ ਜ਼ਿਆਦਾ ਹੈ ਹਨਾ, ਬਹੁਤ ਪ੍ਰੇਮ ਆ।
ਬਹੁਤ ਜ਼ਿਆਦਾ ਪਿਆਰ ਆ ਜੀ ਉਹਨਾਂ ਦਾ। ਹਾਂਜੀ ਹਾਂਜੀ।
ਚਲੋ ਇਹ ਘੋੜਾ ਵੀ ਇੱਥੇ ਆ ਗਿਆ। ਇਹਦੀ ਮਾਂ ਦੀ ਕੀ ਡਿਟੇਲ ਆ ਗੁਰਮੀਤ ਵੀਰੇ ਸੁਖਬਾਜ ਦੀ?
ਇਹਦੀ ਮਾਂ ਬਾਈ ਹਬੋਰ ਲਾਈਨ ਦੀ ਆ ਜੀ।
ਅੱਛਾ ਜੀ,
ਹਾਂਜੀ, 62 ਇੰਚ ਦੀ ਘੋੜੀ ਆ ਜੀ ਉਹ।
ਠੀਕ ਹੈ ਵੀਰੇ, ਉਹਦੀ ਮਾਂ ਆ ਗਈ ਵੀਰੇ।
ਹਾਂਜੀ ਹਾਂਜੀ।
ਜਿਵੇਂ ਸਾਲੀ ਵਾਲੀ ਲਾਈਨ ਆਪਾਂ ਨੂੰ ਪਤਾ ਵੀ ਸਫਾਈ ਚ ਮੰਨੀ ਜਾਂਦੀ ਆ, ਠੀਕ ਆ ਨਾ।
ਹਾਂਜੀ ਹਾਂਜੀ ਬਾਈ,
ਅਰਜਨ ਨੇ ਸਾਲੀ ਵਾਲੇ ਦਾ ਨਾਂ ਕਿਤੇ ਤੋਂ ਕਿਤੇ ਪਹੁੰਚਾਤਾ ਹਨਾ, one of the best result ਆ।
ਬਿਲਕੁਲ ਜੀ, ਸਹੀ ਹੈ।
ਤੇ ਮੈਨੂੰ ਇਹ ਲੱਗਦਾ ਵੀ ਸਾਲੀ ਵਾਲੇ ਘੋੜੇ ਦਾ ਸਭ ਤੋਂ ਵੱਧ ਚੱਲਣ ਵਾਲਾ ਘੋੜਾ ਅਰਜਨ ਆ ਜੀ।
ਹਾਂਜੀ। ਅਰਜਨ ਆ ਜੀ, ਸਹੀ ਗੱਲ ਹੈ ਜੀ।
ਤੇ ਅਰਜਨ ਨੇ ਜਿੰਨੇ ਅੱਗੇ ਪੈਦਾ ਕੀਤੇ ਨੇ, ਚਲੋ ਮੈਨੂੰ ਵੀ ਇੱਕ ਪ੍ਰਮਾਤਮਾ ਨੇ ਘੋੜਾ ਅਰਜਨ ਦਾ ਬੱਚਾ ਬਖਸ਼ਿਆ ਬਾਈ ਹਨਾ, ਤੁਹਾਡੇ ਕੋਲ ਸੁਖਬਾਜ ਖੜਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਅਰਜਨ ਆਪਦੇ ਰਿਜ਼ਲਟਾਂ ਦੇ ਸਿਰ ਤੇ ਉੱਪਰ ਗਿਆ ਬਾਈ, ਬ੍ਰਾਂਡ ਆਪਦੇ ਰਿਜ਼ਲਟਾਂ ਦੇ ਸਿਰ ਤੇ ਗਿਆ।
ਹਾਂ ਬਾਈ, ਸਹੀ ਸਹੀ ਗੱਲ ਹੈ ਜੀ।
ਤੇ ਸੁਖਬਾਜ ਦੀ ਕਿਵੇਂ ਦੇ ਬੱਚੇ ਆਏ ਨੇ ਬਾਈ?
ਸੁਖਬਾਜ ਦੇ ਬੱਚੇ ਬਹੁਤ ਚੰਗੇ ਆ ਗਏ ਬਈ, ਬਹੁਤ ਸੋਹਣੇ ਰਿਜ਼ਲਟ ਆ ਗਏ ਜੀ। ਜਿਵੇਂ ਮੰਨ ਲਓ ਅਰਜਨ ਦੇ ਬੱਚੇ ਆਉਂਦੇ ਨਾ, ਸੇਮ ਕਾਪੀ ਆਈ ਜਾਂਦੇ ਜੀ।
ਹੂੰ ਹੂੰ ਅੱਛਾ ਬਾਈ।
ਅਰਜਨ ਦੀ ਕਾਪੀ ਆ ਜਮਾਂ ਹੀ, ਬਹੁਤ ਜ਼ਿਆਦਾ ਸੋਹਣਾ ਰਿਜ਼ਲਟ ਆਈ ਜਾਂਦਾ ਜੀ।
ਤੇ ਅੱਛਾ ਬਾਈ।
ਹੁਣ ਕੱਦ ਦੀ ਬਹੁਤ ਗੱਲ ਕਰਦੇ ਆ ਜੀ।
ਹਾਂਜੀ ਬਾਈ।
ਕੱਦ ਦਾ ਬਈ ਹੁਣ ਮੰਨ ਲਓ ਅਰਜਨ ਦਾ ਬੱਚਾ ਸੀਗਾ ਬੇਤਾਬ, ਉਹਦਾ ਕੱਦ ਬਹੁਤ ਸੀਗਾ ਜੀ।
ਹੂੰ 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 ਹਾਂ
ਗਾਂਹ ਹੁਣ ਉਹਦੇ ਬੱਚੇ ਬਹੁਤ ਚੰਗੇ ਆ ਗਏ, 70-70 ਇੰਚ ਨੂੰ ਜਾ ਵੜਿਆ ਜੀ।
ਹਾਂ, ਆਦਲ 70 ਨੂੰ ਜਾ ਵੜਿਆ।
ਆਦਲ ਬਹੁਤ ਚੰਗਾ ਘੋੜਾ ਜੀ, ਉਹਦਾ ਗਾਂਹ ਉਹਦੇ ਵੀ ਰਿਜ਼ਲਟ ਆਈ ਜਾਂਦੇ ਆ।
ਹੂੰ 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 ਹੂੰ
ਹੁਣ ਸੁਖਬਾਜ ਦੇ ਆ ਜੀ, ਸੁਖਬਾਜ ਦੇ ਵੀ ਬੱਚੇ ਬਹੁਤ ਸੋਹਣੇ ਕੱਦ ਕਰੀ ਜਾਂਦੇ ਆ ਜੀ, ਬਹੁਤ ਚੰਗੇ ਬੱਚੇ ਆਈ ਜਾਂਦੇ ਇਹਦੇ ਵੀ।
ਠੀਕ ਹੈ ਬਾਈ।
ਹਾਂਜੀ
ਨਹੀਂ, ਅਰਜਨ ਦੀ ਆਪ ਬਾਈ 65 66 ਇੰਚ ਦੀਆਂ ਵਛੇਰੀਆਂ ਤਾਂ ਆਮ ਦੇਖਦੇ ਆ ਬਾਈ।
ਹਾਂਜੀ ਹਾਂਜੀ ਬਾਈ।
ਹਾਂ।
ਸੁਖਬਾਜ ਦੇ ਵੀ ਬੱਚੇ ਬਾਈ ਐਵੇਂ ਹੀ ਆ ਵੀ ਕੱਦ ਹੁਣ ਵਛੇਰਾ ਇੱਥੇ ਬਹੁਤ ਚੰਗਾ ਜੀ, ਸ਼ੋਅ 'ਚ ਵੀ ਆਇਆ ਸੀਗਾ।
ਅੱਛਾ ਬਾਈ।
ਹਾਂਜੀ, ਦੋ ਦੰਦ 'ਚ ਹੀ ਆਇਆ ਸੀਗਾ ਜੀ।
ਅੱਛਾ ਵੀਰੇ, ਵੱਡੇ ਬੱਚੇ ਵੱਡੇ ਹੋ ਗਏ, ਮੈਂ ਦੋ ਦੰਦ ਤੱਕ ਆ ਗਏ ਸੁਖਬਾਜ ਦੇ।
ਹਾਂ, ਬਹੁਤ ਚੰਗਾ ਵਛੇਰਾ ਪੂਰਾ। ਹਾਂ ਹਾਂ, ਦੋ ਦੰਦ ਤੱਕ ਆ ਗਏ ਬਈ, ਬਹੁਤ ਚੰਗਾ ਬੱਚਾ ਸੀਗਾ ਉਹ ਵੀ।
ਠੀਕ ਆ ਬਾਈ।
ਹਾਂਜੀ
ਨਹੀਂ, ਸਫਾਈ ਤਾਂ ਚਲੋ ਮੰਨੀ ਜਾਂਦੀ ਆ, ਸ਼ਕੀਨੀ। ਜਿਵੇਂ ਅਰਜਨ ਨੇ ਆਪਦੇ ਤੋਂ ਵੱਧ ਕੇ ਰਿਜ਼ਲਟ ਦਿੱਤਾ, ਹੁਣ ਪੁੱਤ ਉਹਦੇ ਉਦੋਂ ਵੀ ਅੱਗੇ ਵੱਧ ਕੇ ਦੇਣਗੇ ਬਾਈ। ਹਰ ਇੱਕ ਨੂੰ ਇਹ ਚੀਜ਼ ਹੁੰਦੀ ਆ ਬਾਈ।
ਹਾਂਜੀ ਹਾਂਜੀ। ਹਾਂ ਹਾਂ, ਸਹੀ ਗੱਲ ਆ ਬਈ।
ਠੀਕ ਆ ਬਾਈ। ਆਪਣੇ ਨੇੜੇ ਤੇੜੇ ਕਿੰਨੇ ਕੁ ਰਿਜ਼ਲਟ ਆ, ਕਿੰਨੀ ਕੁ ਘੋੜੀ ਮੇਟ ਹੋ ਗਈ ਆਪਣੇ ਕੋਲੋਂ ਸੁਖਬਾਜ ਦੀ?
ਬਾਈ ਘੋੜੀ ਤਾਂ ਤਕਰੀਬਨ ਵਾਹਵਾ ਕਾਫੀ ਮੇਟ ਹੋ ਗਈ ਆ ਜੀ।
ਅੱਛਾ ਜੀ।
ਰਿਜ਼ਲਟ ਵੀ ਹੁਣ ਹੁਣ ਆਈ ਜਾਂਦੇ, ਹੁਣ ਆਪਣੇ ਘਰੇ ਸੂਣ ਵਾਲੀ ਆ ਜੀ ਘੋੜੀ, ਰਹਿ ਗਏ ਬਸ 10 ਕੁ ਦਿਨ ਸੁਖਬਾਜ ਤੋਂ ਜੀ।
ਠੀਕ ਹੈ ਵੀਰੇ। ਠੀਕ ਹੈ ਜੀ।
ਹਾਂਜੀ, ਉਮੀਦ ਬਹੁਤ ਆ ਜੀ, ਬਹੁਤ ਵੱਡੀ ਉਮੀਦ ਆ ਉਹਦੇ ਤੋਂ, ਉਸ ਘੋੜੀ ਤੋਂ ਵੀ ਬੱਚਾ ਚੰਗਾ ਆਊਗਾ ਜੀ।
ਹੂੰ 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 ਨਹੀਂ, ਚੰਗਾ ਵੀ ਆ ਬਾਈ।
ਹਾਂਜੀ
ਤੇ ਬਾਕੀ ਅੱਜ ਇਹਨੇ ਜਿਵੇਂ ਦੀ ਫੋਟੋ ਵੀਡੀਓਗ੍ਰਾਫੀ ਕਰਾਈ ਆ ਨਾ, ਕਈ ਵਾਰ ਘੋੜਾ ਚੰਗਾ ਹੁੰਦਾ ਪਰ ਉਹ ਐਟੀਟਿਊਡ 'ਚ ਖੜਦਾ ਨਹੀਂ।
ਹਾਂਜੀ।
ਪਰ ਜਿਵੇਂ ਹੁਣ ਆਪਾਂ ਅਰਜਨ ਨੂੰ ਵੀ ਦੇਖਦੇ ਆ, ਅੱਜ ਇਹਦਾ ਪੁੱਤ ਦੇਖਿਆ ਬਾਈ, ਤਾਂ ਐਟੀਟਿਊਡ 'ਚ ਅਲੱਗ ਹੀ ਖੜਿਆ ਬਾਈ ਇਹ।
ਹਾਂ ਹਾਂ, ਸਹੀ ਗੱਲ ਆ ਬਈ।
ਫੋਟੋਗ੍ਰਾਫੀ ਵੀਡੀਓਗ੍ਰਾਫੀ ਬਹੁਤ ਸੋਹਣੀ ਕਰਾਈ ਆ ਇਹਨੇ।
ਫੋਟੋ ਤਾਂ ਬਈ ਐਂ ਹੀ ਕਰਾਉਂਦੇ ਆ ਜੀ ਦੋਨੇ ਹੀ।
ਅੱਛਾ।
ਇਹਦੇ ਪਿਓ ਦਾ ਵੀ ਇਹੀ ਕੰਮ ਆ ਜੀ, ਵੀ ਜਦੋਂ ਘਰੋਂ ਬਾਹਰ ਪੈਰ ਪਾ ਲਿਆ ਫਿਰ ਐ ਨਹੀਂ ਵੀ ਮਾੜਾ ਪੈਰ ਰੱਖਣਗੇ, ਨੱਚਦੇ ਹੀ ਤੁਰੇ ਆਉਂਦੇ ਆ ਜੀ।
ਹੂੰ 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 ਆਲ ਓਵਰ ਪੈਕੇਜ ਸੁਖਬਾਜ ਦਾ ਬਹੁਤ ਚੰਗਾ ਵੀਰੇ, ਗਰਦਨ, ਕੰਨ, ਫੇਸ ਬਹੁਤ ਸੋਹਣਾ ਬਾਈ।
ਹਾਂਜੀ ਹਾਂਜੀ। ਹਾਂ ਬਾਈ।
ਤੇ ਹੁਣ ਫਿਰ ਬਾਈ ਅਰਜਨ ਦੀ ਗੱਲ ਕਰੀਏ, ਜਿਵੇਂ ਅਰਜਨ ਵੀ ਕਹਿੰਦਾ ਅਰਜਨ ਅਰਜਨ ਇੱਕੋ ਵਾਰ ਕੰਨ ਤੇ ਅਰਜਨ ਇੱਕੇ ਆ।
ਹਾਂਜੀ ਹਾਂਜੀ।
ਤੇ ਅਰਜਨ ਦੀ ਹੁਣ ਫੀਸ ਕਿੰਨੀ ਆ ਬਾਈ?
ਅਰਜਨ ਦੀ ਬਾਈ 75,000 ਫੀਸ ਆ ਜੀ।
75,000 ਰੁਪਏ ਫੀਸ ਆ।
ਹਾਂਜੀ,
ਕਿਉਂਕਿ ਅਰਜਨ ਦਾ ਬਾਈ ਕੋਈ ਮਾਂ ਦੱਸਣ ਦੀ ਲੋੜ ਨਹੀਂ, ਕੋਈ ਪਿਓ ਦੱਸਣ ਦੀ ਲੋੜ ਨਹੀਂ, ਕਿਉਂਕਿ ਲੋਕ ਹੁਣ ਇਹ ਦੱਸਦੇ ਭਾਈ ਇਹ ਅਰਜਨ ਦਾ ਬੱਚਾ ਹੈ, ਅਰਜਨ ਦੀ ਬੱਚੀ ਆ ਬਾਈ, ਹਨਾ।
ਸਹੀ ਗੱਲ ਹੈ ਜੀ। ਹਾਂਜੀ
ਇੱਕ ਬ੍ਰਾਂਡ ਬਣਿਆ, ਪਰ ਬ੍ਰਾਂਡ ਬਾਈ ਤਾਂ ਬਣਿਆ ਰਿਜ਼ਲਟ ਪੈਦਾ ਕੀਤਾ ਘੋੜੇ ਨੇ।
ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂ ਬਾਈ, ਸਹੀ ਗੱਲ ਹੈ ਜੀ।
ਹਾਂ, ਤੇ ਅੱਜ ਮੈਂ ਜਦ ਖੁਰੀ ਬਾਰੇ ਮੈਨੂੰ ਪਤਾ ਲੱਗਿਆ, ਮੈਨੂੰ ਵੀ ਫਸਟ ਟਾਈਮ ਵੀ ਇੰਨੀ ਕੀਮਤੀ ਖੁਰੀ ਆਪਣੇ ਅਰਜਨ ਦੇ ਲੱਗਦੀ ਆ ਬਾਈ।
ਹਾਂ ਹਾਂ, ਸਹੀ ਗੱਲ ਆ ਬਾਈ। ਬਾਈ ਖੁਰੀ ਇਉਂ ਆ ਨਾ ਵੀ ਸਾਨੂੰ ਐਂ ਆ ਵੀ ਘੋੜਾ ਇੰਨਾ ਕੀਮਤੀ ਆ ਜੀ, ਇਹਦੇ ਵਾਸਤੇ ਤਾਂ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਇਹ ਖੁਰੀ ਦੀ।
ਹਾਂਜੀ। ਠੀਕ ਹੈ ਬਾਈ।
ਇਹ ਮੁੰਡਾ ਸੰਜੂ ਆ ਜੀ ਸਰਾਏ ਨਾਗਾ ਤੋਂ, ਉਹਨੇ ਆਪਾਂ ਨੂੰ ਕਿਹਾ ਵੀ ਆਪਾਂ ਆਹ ਖੁਰੀ ਲਾਉਣੀ ਘੋੜੇ ਤੇ, ਅਸੀਂ ਕਿਹਾ ਕੋਈ ਗੱਲ ਨਹੀਂ ਲਾ ਦੇ ਬਾਈ।
ਅੱਛਾ ਬਾਈ।
ਤੇ ਉਹ ਉਸੇ ਦਾ ਹੀ ਕੰਮ ਆ ਜੀ, ਉਹੀ ਆਪਣੇ ਆਉਂਦਾ, ਉਸੇ ਨੇ ਖੁਰੀ ਲਾਈ ਆ ਜੀ।
ਠੀਕ ਹੈ ਬਾਈ।
ਹਾਂਜੀ
ਕਿਉਂਕਿ ਹੁਣ ਆਪਣੇ ਅਰਜਨ ਦੀ ਉਮਰ ਮੈਨੂੰ ਲੱਗਦਾ 16 17 ਸਾਲ ਦੇ ਨੇੜੇ ਹੋਣੀ ਬਾਈ।
ਹਾਂਜੀ, 17 ਕੁ ਸਾਲ ਦਾ ਹੋ ਗਿਆ ਜੀ ਇਹ।
ਠੀਕ ਹੈ ਬਾਈ।
ਹਾਂਜੀ, ਅੱਜ ਵੀ ਤੁਹਾਡੇ ਸਾਹਮਣੇ ਦੇਖ ਲਓ, ਦੋ ਦੰਦ ਵਛੇਰਿਆਂ ਵਾਂਗੂ ਨੱਚਦਾ ਫਿਰਦਾ ਜੀ।
ਹਾਂ, ਇਸੇ ਨੂੰ ਕਹਿੰਦੇ ਨੇ ਬਾਈ ਵੀ ਹੈ ਕੁਛ ਘੋੜੇ 'ਚ ਜਾਂ
ਹਾਂ, ਬਾਕੀ ਬਈ ਪਰਮਾਤਮਾ ਨੇ ਐਡੀ ਦਾਤ ਬਖਸ਼ੀ ਆ, ਕੇਅਰ ਤਾਂ ਆਪਾਂ ਨੂੰ ਕਰਨੀ ਚਾਹੀਦੀ ਹੈ ਜੀ।
ਕਰਨੀ। ਹਾਂ ਬਾਈ, ਹੁਣ ਕੀਮਤ ਦੱਸ ਸਕਦੇ ਆਪਾਂ ਵੀ ਖੁਰੀ ਕਿੰਨੇ ਜਿਹੜੀਆਂ ਮੂਹਰਲੇ ਪੈਰਾਂ ਦੇ ਦੋਹੇ ਲੱਗੀਆਂ ਹੋਈਆਂ ਨੇ?
ਹਾਂਜੀ। ਇਹ ਬਈ ਇਹਦੇ ਖੁਰੀ ਜਿਹੜੀ ਮੂਹਰਲੇ ਪੈਰਾਂ 'ਚ ਲੱਗੀ ਹੈ ਜੀ, 25,000 ਰੁਪਏ ਦੀ ਹੈ ਜੀ।
25,000 ਰੁਪਏ ਦੀ ਖੁਰੀ ਆ।
ਹਾਂਜੀ ਹਾਂਜੀ।
ਇਹਦੀ ਬਾਈ ਕੀ ਖਾਸੀਅਤ ਆ ਖੁਰੀ ਦੀ ਵੀਰੇ?
ਇਹਦੀ ਖਾਸੀਅਤ ਇਹੀ ਆ ਬਈ, ਇੱਕ ਤਾਂ ਇਹਨੂੰ ਪੈਰ ਨੂੰ ਥੱਲੋਂ ਜੰਪ ਦਿੰਦੀ ਹੈ ਜੀ ਥੋੜ੍ਹਾ ਜਿਹਾ ਜਦੋਂ ਘੋੜਾ ਤੁਰਦਾ, ਇੱਕ ਖੁਰੀ ਦੀ ਆਵਾਜ਼ ਨਹੀਂ ਆਉਂਦੀ ਜੀ।
ਅੱਛਾ ਬਾਈ। ਹੂੰ ਹੂੰ ਅੱਛਾ ਜੀ।
ਇੱਕ ਜਿੰਨਾ ਪ੍ਰੋਪਰ ਪੈਰ ਖੁੱਲ੍ਹਦਾ ਆਉਂਦਾ ਜੀ, ਇਹ ਖੁਰੀ ਆਪੇ ਆਟੋਮੈਟਿਕ ਆਪਦੀ ਸੈਟਿੰਗ 'ਚ ਆਈ ਜਾਂਦੀ ਹੈ ਜੀ।
ਅੱਛਾ, ਠੀਕ ਆ।
ਕਈ ਖੁਰੀ ਆਪਾਂ ਲਵਾ ਦਿੰਨੇ ਆ, ਲੋਹੇ ਵਾਲੀ ਲਵਾ ਦਿੰਨੇ ਆ, ਉਹ ਪੈਰ ਘੁੱਟ ਲੈਂਦੀ ਆ ਜੀ। ਉਹ ਉੱਤੋਂ ਦੀ ਪੈਰ ਓਵਰ ਹੋ ਕੇ ਸੁੰਬ ਪੱਟਣਾ ਸ਼ੁਰੂ ਹੋ ਜਾਂਦਾ, ਇਹਦੇ ਨਾਲ ਸੁੰਬ ਨਹੀਂ ਪਾੜਦਾ ਜੀ।
ਠੀਕ ਆ ਬਾਈ, ਇਹ ਆਟੋਮੈਟਿਕਲੀ ਖੁੱਲਦੀ ਆ।
ਇਹਦੇ ਨਾਲ ਪ੍ਰੋਪਰ ਆਪਦੀ ਸ਼ੇਪ ਚ ਆਉਂਦੀ ਜਾਂਦੀ ਹੈ ਜੀ ਖੁਰੀ, ਜਿਵੇਂ ਜਿਵੇਂ ਪੈਰ ਉੱਤੋਂ ਖੁੱਲਦਾ ਜਾਂਦਾ ਜੀ, ਉਵੇਂ ਉਵੇਂ ਆਪਦੀ ਸ਼ੇਪ ਲਈ ਜਾਂਦੀ ਹੈ ਜੀ।
ਇਹ ਰਬੜ ਦੀ ਉਹ ਮੈਨੂੰ ਲੱਗਦਾ ਹੈ ਤਾਂ ਬਾਈ ਇਹ, ਹੈ ਨਾ?
ਹਾਂ, ਉੱਤੇ ਇਹਦੇ ਰਬੜ ਆ ਜੀ, ਵਿੱਚ ਇਹਦੇ ਸਟੀਲ ਆ ਜੀ।
ਅੱਛਾ।
ਹਾਂਜੀ।
ਆਟੋਮੈਟਿਕਲੀ ਐਡਜਸਟ ਹੋ ਕਰ ਲੈਂਦਾ ਪੈਰ ਆਪਣਾ।
ਹਾਂਜੀ, ਹਾਂਜੀ।
ਇਹਦੀ ਬਾਈ ਲਾਈਫ ਕਿੰਨੀ ਆ ਖੁਰੀ ਦੀ?
ਇਹਦੀ ਵੀਰੇ ਉਹਦੇ ਦੱਸਣ ਮੁਤਾਬਕ ਆ ਜੀ, ਉਹ ਕਹਿੰਦਾ ਇੱਕ ਸਾਲ ਨਹੀਂ ਲੋੜ ਪੈਂਦੀ ਇਹਨੂੰ, ਇੱਕ ਸਾਲ ਚੱਲੂਗੀ ਇਹ ਖੁਰੀ, ਵੀ ਦੋ ਵਾਰੀ ਪੱਟ ਕੇ ਲਾਉਣੀ ਪਏ, ਤਿੰਨ ਵਾਰੀ।
ਅੱਛਾ।
ਹੁਣ ਅਸੀਂ 3 ਮਹੀਨਿਆਂ ਬਾਅਦ ਪੱਟ ਕੇ ਇਹ ਲਵਾਈ ਆ ਜੀ ਇੱਕ ਵਾਰੀ ਹੁਣ।
ਠੀਕ ਆ ਬਾਈ।
ਹਾਂਜੀ, ਹੁਣ ਇਹਨੂੰ ਹੋ ਗਏ ਮੇਰੇ ਹਿਸਾਬ ਨਾਲ 5 ਕੁ ਮਹੀਨੇ ਹੋ ਗਏ ਲੱਗੀ ਨੂੰ ਜੀ।
ਕਿਉਂਕਿ ਪੈਰ ਦੀ ਆਪਾਂ ਨੂੰ ਟ੍ਰਿਮਿੰਗ 2 ਮਹੀਨੇ ਬਾਅਦ, 3 ਮਹੀਨੇ ਬਾਅਦ ਕਰਨੀ ਪੈਂਦੀ ਆ।
ਤਿੰਨਾਂ ਕੁ ਮਹੀਨਿਆਂ ਬਾਅਦ ਕਰਾ ਹੀ ਦਈਦੀ ਖੁਰੀ ਵਾਲੇ ਪੈਰ ਦੀ। ਜਿਹੜਾ ਦੂਜਾ ਮੰਨ ਲਓ ਉਹ ਤਾਂ ਥੋੜਾ ਟਾਈਮ ਵੱਧ ਕਰਾਉਣੀ ਪੈਂਦੀ, ਛੇਤੀ ਕਰਾਉਣੀ ਪੈਂਦੀ ਹੈ ਜੀ।
ਠੀਕ ਆ ਬਾਈ। ਜਿਵੇਂ ਪੈਰ ਵੀ ਬਹੁਤ ਮਾਰਦਾ, ਅਗਰੈਸ਼ਨ 'ਚ ਰਹਿੰਦਾ ਘੋੜਾ, ਹਨਾ, ਉਹਦੇ ਕਰਕੇ ਬਹੁਤ ਫੁਰਤੀ ਰਹਿੰਦੀ ਹੋਣੀ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਬਾਈ।
ਬਾਈ ਹੋਰ ਤੁਸੀਂ ਅਰਜਨ ਦੀ ਤੁਹਾਨੂੰ ਕੀ ਖਾਸੀਅਤ ਲੱਗਦੀ ਆ ਬਾਈ ਵੀ ਘੋੜੇ 'ਚ? ਕਿਉਂਕਿ ਇਹ ਤਾਂ ਸਮੁੰਦਰ ਆ ਇੱਕ ਤਰ੍ਹਾਂ ਦਾ, ਸਮੁੰਦਰ ਦੇ ਵੀ ਮੈਨੂੰ ਯਾਦ ਆ ਗਿਆ, ਉਹ ਵੀ ਲੈਜੈਂਡ ਘੋੜਾ, ਤੁਸੀਂ ਦੋਹੇ ਘੋੜੇ ਇਕੱਠੇ ਨਾ, ਇਹ ਵੀ ਇੱਕ ਤਰ੍ਹਾਂ ਆਪਦੇ ਆਪ 'ਚ ਬਹੁਤ ਵੱਡਾ ਨਾਂ ਅਰਜਨ ਬਾਈ।
ਹਾਂਜੀ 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 ਬਾਈ, ਅਰਜਨ ਆਉਣਾ ਬਈ ਇੱਕ ਬ੍ਰਾਂਡ ਹੀ ਆ ਜੀ।
ਹੂੰ ਹੂੰ
ਇਹਦਾ ਜਦੋਂ ਮੰਨ ਲਓ ਉੱਥੇ ਸੀਗਾ ਜੀ ਰੌਲੀ, ਜਦੋਂ ਉੱਥੇ ਆਇਆ ਬਾਬਾ ਜੀ ਕੋਲੇ, ਉਦੋਂ ਇਹਦਾ ਨਾਮ ਸੀਗਾ ਜੀ ਮਾਈਕਲ।
ਹੂੰ ਹੂੰ ਹਾਂਜੀ ਹਾਂਜੀ। ਪਹਿਲਾ ਨਾਮ ਮਾਈਕਲ ਸੀ ਇਹਦਾ।
ਹਾਂਜੀ, ਮਾਈਕਲ ਸੀ ਇਹਦਾ ਨਾਮ।
ਹਾਂ। ਹੂੰ।
ਉਸ ਤੋਂ ਬਾਅਦ ਉਹਨਾਂ ਨੇ ਬਾਬਾ ਜੀ ਨੇ ਕਿਹਾ ਵੀ ਆਪਾਂ ਨਾਮ ਚੇਂਜ ਕਰਨਾ ਇਹਦਾ।
ਅੱਛਾ ਬਾਈ।
ਉਹਨਾਂ ਨੇ ਜੀ ਇਹਦਾ ਨਾਮ ਚੇਂਜ ਕਰਕੇ ਅਰਜਨ ਕਰਤਾ।
ਅੱਛਾ ਜੀ।
ਅਰਜਨ ਫਿਰ ਤੁਹਾਨੂੰ ਪਤਾ ਹੀ ਹੈ ਜੀ, ਤੀਰ ਟਿਕਾਣੇ ਹੀ ਲਾਈ ਤੁਰਿਆ ਆਉਂਦਾ ਜੀ।
ਅੱਛਾ, ਵੀ ਬਾਬਾ ਜੀ ਕਹਿੰਦੇ ਵੀ ਤੀਰ ਟਿਕਾਣੇ ਲਾਊ, ਤੇ ਫਿਰ ਅਰਜਨ ਨਾਂ ਰੱਖਤਾ ਇਹਦਾ।
ਹਾਂਜੀ, ਅਰਜਨ ਨਾਂ ਰੱਖਤਾ ਜੀ ਇਹਦਾ।
ਠੀਕ ਆ ਬਾਈ। ਜਿਵੇਂ ਤੁਸੀਂ ਫੀਸ ਕਰੀ ਆ ਬਾਈ ਹੁਣ ਵੀ 75,000 ਰੁਪਈਆ, ਇਹ 'ਚ ਕੋਈ ਜੰਪ ਦਾ ਸਿਸਟਮ ਹੈ ਜਾਂ ਕਿਵੇਂ ਆ ਵੀਰੇ?
ਹਾਂਜੀ ਹਾਂਜੀ। ਇਹ 'ਚ ਬਾਈ ਐਂ ਆ ਜਿਵੇਂ ਵੀ ਮੰਨ ਲਓ ਜੇ ਤਾਂ ਘੋੜੀ ਸਾਡੇ ਡਾਕਟਰ ਤੋਂ ਬੰਦਾ ਚੈੱਕ ਕਰਵਾ ਕੇ ਮਿਲਵਾਉਂਦਾ ਜੀ, ਫਿਰ ਤਾਂ ਕੋਈ ਚੱਕਰ ਹੀ ਨਹੀਂ ਜੰਪ ਦਾ ਜੀ, ਵੀ ਦੋ ਲੈ ਜੇ ਤਿੰਨ ਲੈ ਜੇ ਕੋਈ ਗੱਲ ਹੀ ਨਹੀਂ।
ਹੂੰ ਹੂੰ। ਠੀਕ ਆ ਬਾਈ। ਠੀਕ ਆ ਬਾਈ।
ਜੇ ਕਈ ਵਾਰੀ ਕੋਈ ਬੰਦਾ ਹੁੰਦਾ ਜੀ ਘੋੜੀ ਚੈੱਕ ਕਰਾ ਲਿਆਉਂਦਾ ਆਪਦੇ ਡਾਕਟਰ ਤੋਂ, ਕਰਾ ਕੇ ਘੋੜੀ ਮੇਟ ਕਰਾ ਕੇ ਲੈ ਜਾਂਦਾ, ਇੱਕ ਜੰਪ ਕਹਿ ਦਿੰਦਾ।
ਹੂੰ ਹੂੰ। ਠੀਕ ਆ ਬਾਈ।
ਉੱਥੇ ਜਾ ਕੇ ਮੁੜ ਕੇ ਘੋੜੀ ਚੈੱਕ ਕਰਾਉਂਦਾ, ਡਾਕਟਰ ਕਹਿ ਦਿੰਦਾ ਜੀ ਆਂਡਾ ਸਖਤ ਕਰ ਗਈ, ਇਹ ਤਾਂ ਜੰਪ ਲਊਗੀ ਘੋੜੀ।
ਠੀਕ ਆ ਬਾਈ।
ਉੱਥੇ ਸਾਨੂੰ ਵੀ ਥੋੜ੍ਹੀ ਜਿਹੀ ਮੁਸ਼ਕਲ ਆ ਜਾਂਦੀ ਹੈ ਜੀ ਤੇ ਅਗਲੇ ਨੂੰ ਵੀ ਆਉਂਦੀ ਆ।
ਹੂੰ ਹੂੰ।
ਅਸੀਂ ਇਹੀ ਆਣੇ ਵੀ ਸਾਡੇ ਕੋਲੋਂ ਆਣ ਕੇ ਘੋੜੀ ਮਿਲਾਉਣੀ ਆ, ਸਾਡੇ ਡਾਕਟਰ ਤੋਂ ਚੈੱਕ ਕਰਾ ਲਓ, ਜੇ ਸਾਡਾ ਡਾਕਟਰ ਦੋ ਜੰਪ ਕਵੇ, ਤਿੰਨ ਕਵੇ, ਅਸੀਂ ਦੇਵਾਂਗੇ ਜੀ, ਕੋਈ ਗੱਲ ਹੀ ਨਹੀਂ ਜੀ।
ਦੇਵਾਂਗੇ। ਠੀਕ ਆ ਬਾਈ।
ਹਾਂਜੀ
ਨਹੀਂ, ਇਹ ਵੀ ਥੋੜੀ ਠੀਕ ਆ ਗੱਲ, ਕਈ ਕਈ ਵਾਰ ਅਗਲਾ ਦੂਰ ਦਰੇਡੇ ਤੋਂ ਆਉਂਦਾ ਵੀ ਚੈੱਕ ਕਰਾ ਲਿਆਉਂਦਾ, ਉਹਨੂੰ ਵੀ ਟਰੈਵਲ ਦਾ ਦੁਬਾਰੇ ਖਰਚਾ ਪੈਂਦਾ ਹੀ ਹੈ।
ਹਾਂਜੀ ਹਾਂਜੀ।
ਤੁਹਾਡੇ ਕੋਲ ਤਾਂ ਸਹੂਲਤ ਹੈਗੀ ਆ।
ਬਿਲਕੁਲ ਜੀ ਬਿਲਕੁਲ। ਕਈ ਵਾਰੀ ਸਾਡੇ ਕੋਲੇ ਮੰਨ ਲਓ ਮੂਹਰੇ ਉਦੋਂ ਟਾਈਮ ਨਹੀਂ ਹੁੰਦਾ, ਘੋੜੀ ਹੁੰਦੀ ਹੈ ਜੀ ਮੂਹਰੇ, ਫਿਰ ਉਸ ਘੋੜੀ ਨੂੰ ਟਾਈਮ ਦੇਣਾ ਪੈਂਦਾ। ਫਿਰ ਜਦੋਂ ਉਹ ਫਿਰ ਫੋਨ ਕਰਦਾ, ਫਿਰ ਸਾਨੂੰ ਵੀ ਮਹਿਸੂਸ ਹੁੰਦਾ ਵੀ ਬੰਦੇ ਦਾ ਵੀ ਟਾਈਮ ਖਰਾਬ ਕੀਤਾ, ਨਾਲੇ ਅਗਲੇ ਦੀ ਫੀਸ ਆਈ ਆ।
ਹੂੰ।
ਜੇ ਨਾ ਘੋੜਾ ਛੱਡਦੇ ਫਿਰ ਥੋੜ੍ਹਾ ਜਿਹਾ ਗਲਤ ਹੋ ਜਾਂਦਾ ਜੀ।
ਹਾਂ ਹਾਂ, ਫਿਰ ਘੋੜੇ ਵਾਲਾ ਭਾਈ ਮਾੜਾ ਵੱਜਦਾ ਵੀ ਘੋੜਾ ਨਹੀਂ ਛੱਡਿਆ।
ਹਾਂ, ਫਿਰ ਮਾੜਾ ਵੱਜਦਾ ਜੀ, ਘੋੜੇ ਵਾਲੇ ਫਿਰ ਬਦਨਾਮ ਹੁੰਦੇ ਆ ਜੀ।
ਹੂੰ। ਇੱਕ ਗੱਲ ਮੈਂ ਹੋਰ ਦੇਖਿਆ ਬਾਈ, ਜਦੋਂ ਯੰਗ ਜਨਰੇਸ਼ਨ ਆ ਰਹੀ, ਜਿਵੇਂ ਹੁਣ ਭਲਵਾਨ ਜੀ ਉਹਨਾਂ ਕੋਲ ਸਮੁੰਦਰ ਆ ਹਨਾ, ਭਲਵਾਨ ਜੀ ਉਹਨਾਂ ਮੈਨੂੰ ਸਭ ਤੋਂ ਗੁੱਡ ਗੱਲ ਇਹ ਲੱਗਿਆ, ਉਹਨਾਂ ਨੇ DNA ਕਰਾਇਆ ਪਹਿਲਾਂ ਘੋੜੇ ਦਾ ਹਨਾ, ਤੇ ਕਰਾਉਣ ਆਪਣੇ ਵਾਲਾ ਦਾ ਹੋਇਆ ਕਿ ਨਾ ਬਾਈ?
ਹਾਂਜੀ ਹਾਂਜੀ। ਹਾਂ ਬਾਈ, ਹਾਂਜੀ ਹਾਂਜੀ ਹਾਂਜੀ। ਨਹੀਂ, ਆਪਾਂ ਹੁਣ ਬਾਈ ਕਰਾਵਾਂਗੇ ਜਦੋਂ ਮੰਨ ਲਓ ਹੁਣ ਟੀਮ ਆਊਗੀ ਨਾ।
ਅੱਜ ਵਾਅਦਾ ਜ਼ਰੂਰ ਕਰੋ ਬਾਈ।
ਹਾਂ ਹਾਂ ਬਾਈ, ਜਦੋਂ ਜ਼ਰੂਰ, ਜਦੋਂ ਮੰਨ ਲਓ ਹੁਣ ਟੀਮ ਆਊਗੀ ਨਾ ਜੀ, ਉਦੋਂ ਆਪਾਂ DNA ਕਰਾਵਾਂਗੇ।
ਹਾਂ ਹਾਂ ਹਾਂ। ਉਹਦਾ ਕਾਰਨ ਇਹ ਹੈ, ਦੇਖੋ ਭਲਵਾਨ ਜੀ ਨਾਲ ਵੀ ਬਹੁਤ ਵਾਰ ਗੱਲ ਹੁੰਦੀ ਹੈ ਹਨਾ, ਲੋਕ ਜਿਹੜੇ ਘੋੜੇ ਦਾ ਨਾਂ ਹੁੰਦਾ ਉਹਦੇ ਬੱਚੇ ਬਣਾ ਬਣਾ ਕੇ ਅੱਗੇ ਵੇਚਣ ਲੱਗ ਜਾਂਦੇ ਆ ਬਾਈ।
ਹਾਂਜੀ। ਹਾਂ ਹਾਂ, ਸਹੀ ਗੱਲ ਆ ਬਈ ਇਹ ਤਾਂ ਤੁਹਾਡੀ।
ਹਾਂ, ਇਹ ਚੀਜ਼ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਆਪਾਂ ਘੋੜਿਆਂ ਵਾਲੇ ਸੁਧਾਰ ਕਰਾਂਗੇ ਬਾਈ ਤਾਂ ਹੀ ਆ ਗੱਲਬਾਤ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਬਈ। ਹਾਂ,
ਹਾਂ, ਤੇ ਚਲੋ ਅਰਜਨ ਦੇ ਤਾਂ ਆਪਾਂ ਕੀ ਬੱਚਿਆਂ ਦੀ ਗੱਲ ਕਰੀਏ, ਬਹੁਤ ਚੋਟੀ ਚੋਟੀ ਦੇ ਬੱਚੇ ਬਾਈ ਮਾਰਕੀਟ 'ਚ ਖੜੇ ਆ।
ਅਰਜਨ ਦੇ ਤਾਂ ਬਈ ਇੱਕ ਤੋਂ ਇੱਕ ਬੱਚਾ ਸਿਰੇ ਤੋਂ ਸਿਰੇ ਆ ਜੀ, ਬਹੁਤ ਜ਼ਿਆਦਾ ਬੱਚੇ ਹੁਣ ਨਾਂ ਲੈਣ ਲੱਗ ਗਏ ਜੀ, ਅੱਧੇ ਤਾਂ ਭੁੱਲ ਜਾਂਗੇ ਜੀ।
ਹਾਂ
ਮੁੜ ਕੇ ਕਈ ਭਰਾ ਗੁੱਸਾ ਕਰਦੇ ਆ ਜੀ, ਕਈਆਂ ਕੋਲੇ ਘੋੜੇ ਹੈਗੇ ਆਪਣੇ ਘੋੜੇ ਦੇ, ਤੇ ਮੁੜ ਕੇ ਨਾ ਕਈ ਵਾਰੀ ਭੁੱਲ ਜਾਈਏ, ਫਿਰ ਬੰਦਾ ਗੁੱਸਾ ਕਰਦਾ ਜੀ।
ਹਾਂ। ਹਾਂਜੀ ਹਾਂਜੀ। ਠੀਕ ਹੈ ਬਾਈ।
ਹੁਣ ਆਹ ਘੋੜੇ ਦਾ ਹੁਣ ਤੁਹਾਡੇ ਕੋਲੇ ਵੀ ਖੜਾ ਜੀ ਅਰਜਨ ਦਾ, ਉਹ ਬਾਈ ਕੋਲੇ ਮੁੰਡਾ ਹਰਿਆਣੇ 'ਚ, ਉਹਦੇ ਕੋਲੇ ਵੀ ਅਰਜਨ ਦਾ, ਆਪਣੇ ਘਰੇ ਵੀ ਅਰਜਨ ਦਾ।
ਹਾਂ ਹਾਂ, ਠੀਕ ਠੀਕ ਆ ਬਾਈ। ਘਰੇ ਵੀ ਅਰਜਨ ਦਾ।
ਘੋੜੇ ਤਾਂ ਬਹੁਤ ਬਣੇ ਖੜੇ ਆ ਜੀ ਇਹਦੇ।
ਬਹੁਤ ਚੰਗੇ ਬਣੇ ਖੜੇ ਆ।
ਹਾਂਜੀ।
ਹਾਂ, ਮੇਰੇ ਵਾਲਾ ਵੀ ਬਹੁਤ ਚੰਗਾ ਘੋੜਾ ਬਾਈ।
ਹਾਂ, ਤੁਹਾਡੇ ਵਾਲਾ ਘੋੜਾ ਬਹੁਤ ਚੰਗਾ ਬਾਈ।
ਮੈਂ ਆਪਣੇ ਵੈਸੇ ਮੇਰੇ ਵਾਲੇ ਦੀ ਸਟੱਡ ਸਰਵਿਸ ਬੰਦ ਆ ਬਾਈ, ਵੀ ਮੈਂ ਛੱਡਦਾ ਨਹੀਂ, ਕਿਉਂਕਿ ਆਪ ਮੈਂ ਸ਼ੂਟ ਤੇ ਫਿਰ ਜਾਣਾ।
ਅੱਛਾ ਜੀ,
ਇੱਕ ਦੋ ਵਾਰ ਭਰਾ ਮੇਰੇ ਨਾਲ ਨਾਰਾਜ਼ ਹੋ ਗਏ ਵੀ ਤੂੰ ਘੋੜਾ ਨਹੀਂ ਛੱਡਿਆ ਟਾਈਮ ਤੇ, ਤਾਂ ਕਰਕੇ ਆਪਾਂ ਫਿਰ ਬੰਦ ਹੀ ਕਰਤਾ।
ਠੀਕ ਹੈ ਜੀ।
ਠੀਕ ਆ, ਚਲੋ ਆਪਾਂ ਨੂੰ ਸ਼ੌਂਕ ਆ ਘੋੜਾ ਰੱਖਣ ਦਾ, ਕੋਈ ਜ਼ਰੂਰੀ ਨਹੀਂ ਹਨਾ।
ਹਾਂ ਹਾਂ, ਸਹੀ ਗੱਲ ਆ ਬਾਈ।
ਤੇ ਬਹੁਤ ਅਰਜਨ ਦੇ ਬਹੁਤ ਟੌਪ ਦੀ ਬਰੀਡ ਖੜੀ ਆ ਬਾਈ।
ਹਾਂਜੀ ਹਾਂਜੀ
ਬਿਲਕੁਲ ਜੀ। ਤੇ ਪਹਿਲਵਾਨ ਜੀ ਨਾਲ ਬਹੁਤ ਪ੍ਰੇਮ ਆ ਵੀਰੇ ਤੁਹਾਡਾ, ਮੈਂ ਦੇਖਿਆ ਨਾ ਘੋੜੇ ਵੀ ਦੋਹੇ ਇਕੱਠੇ ਗਏ ਆ।
ਹਾਂਜੀ ਹਾਂਜੀ ਹਾਂਜੀ। ਭਲਵਾਨ ਨਾਲ ਤਾਂ ਬਾਈ ਆਪਣਾ ਘਰ ਵਾਲਾ ਪ੍ਰੇਮ ਹੀ ਆ ਜੀ।
ਹੂੰ।
ਭਲਵਾਨ ਹੋ ਗਿਆ ਬਾਈ ਤੇ ਬਾਈ ਹੋ ਗਏ ਰੌਲੀ ਵਾਲੇ, ਬਾਈ ਸਰਬਜੀਤ ਜੀ।
ਹਾਂ ਹਾਂ, ਬਾਈ ਸਰਬਜੀਤ ਜੀ, ਹਾਂ।
ਹਾਂਜੀ
ਨਹੀਂ, ਚੰਗੇ ਜਾਨਵਰ ਨੇ। ਬਾਕੀ ਡਾਕਟਰ ਦੀ ਸਹੂਲਤ ਦੀ ਗੱਲ ਜੇ ਮੈਂ ਕਰਾਂ, ਡਾਕਟਰ ਸਾਹਿਬ ਮਨਪ੍ਰੀਤ ਵੀ ਨੇ ਹਨਾ, ਤੇ ਹੋਰ ਵੀ ਤੁਹਾਡੇ ਕੋਲ ਜਿੰਨੇ ਵੀ ਤੁਹਾਡਾ ਪ੍ਰੇਮ ਸਾਰੇ ਡਾਕਟਰਾਂ ਨਾਲ ਤਕਰੀਬਨ ਹੈਗੇ ਹੀ ਆ ਬਾਈ।
ਹਾਂਜੀ। ਡਾਕਟਰ ਤਾਂ ਤਕਰੀਬਨ ਜਦੋਂ ਆਪਾਂ ਕਾਲ ਕਰਦੇ ਹਾਂ ਜੀ, ਡਾਕਟਰ ਆਪਣੇ ਤੇ ਪਹੁੰਚਦੇ ਆ ਜੀ। ਜਿਹੜੇ ਟਾਈਮ ਵੀ ਕਾਲ ਕਰਦੀ ਉਸੇ ਟਾਈਮ ਹੀ ਆਉਂਦੇ ਆ ਜੀ। ਜੇ ਮੰਨ ਲਓ ਕਈ ਵਾਰੀ ਕਿਸੇ ਭਰਾ ਦਾ ਐਂ ਹੁੰਦਾ ਵੀ ਘੋੜੀ 2-4 ਦਿਨ ਖੜਦੀ ਆ, ਉਹ ਵੀ ਆਪਣੇ ਕੋਲੇ ਪੂਰਾ ਪ੍ਰਬੰਧ ਆ ਜੀ, ਐਂ ਨਹੀਂ ਕੋਈ ਚੱਕਰ ਵਾਲੀ ਗੱਲ।
ਹੂੰ ਹੂੰ। ਠੀਕ ਹੈ ਵੀਰੇ।
ਹਾਂਜੀ।
ਹੂੰ
ਕਈ ਬਾਈ ਕਹਿ ਦਿੰਦੇ ਆ ਨਾ ਵੀ ਘੋੜੀ ਰੱਖਣ ਦਾ ਵੀ ਆਪਣੇ 2-3 ਦਿਨ ਦਾ ਕੋਈ ਚੱਕਰ ਨਹੀਂ ਆ ਬਾਈ, ਘੋੜੀ ਰਹਿੰਦੀ ਆ, ਰੱਖਦੇ ਆ।
ਹੂੰ। ਅੱਛਾ ਬਾਈ।
ਹਾਂਜੀ। ਜੇ ਮੰਨ ਲਓ ਘੋੜੀ ਦੂਰੀ ਵਾਰੀ ਜੰਪ ਲੈਂਦੀ ਆ, ਆਪਾਂ ਮਿਲਾ ਕੇ ਘੋੜੀ ਚੈੱਕ ਕਰਾਈ ਦੀ ਆ, ਜੇ ਕੋਈ ਲੋੜ ਪੈਂਦੀ ਆ ਜੰਪ ਦੀ ਦੇਈਦਾ, ਜੇ ਨਹੀਂ ਲੋੜ ਪੈਂਦੀ ਕਲੀਅਰ ਡਾਕਟਰ ਸਾਹਿਬ ਕਹਿ ਦਿੰਦੇ ਆ, ਫਿਰ ਆਪਾਂ ਭੇਜ ਦਈਦੀ ਆ ਜੀ।
ਹੂੰ ਹੂੰ ਹੂੰ। ਠੀਕ ਹੈ ਵੀਰੇ।
ਹਾਂਜੀ
ਤੇ ਇੱਕ ਗੱਲ ਬਾਈ ਮੈਂ ਹੋਰ ਪੁੱਛਣੀ ਚਾਹੂੰਗਾ ਵੀ ਤੁਹਾਡੀ ਸਾਂਭ ਸੰਭਾਲ ਤਾਂ ਦਿਖਦੀ ਹੋਆ ਹਨਾ, ਵੀ ਘੋੜਾ 17ਵੇਂ ਸਾਲ ਚ ਆ, ਅੱਜ ਵੀ ਉੱਡਿਆ ਫਿਰਦਾ ਹਨਾ, ਰੂਟੀਨ ਕੀ ਰਹਿੰਦਾ ਆਪਣੇ ਅਰਜਨ ਦਾ ਬਾਈ?
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ। ਰੂਟੀਨ ਬਾਈ ਇਹਦੀ ਦੇਖਭਾਲ ਬਾਈ ਮੰਨ ਲਓ ਅਸੀਂ ਸਮੇਂ-ਸਮੇਂ ਦੇ ਹਿਸਾਬ ਨਾਲ ਚੇਂਜ ਕਰਦੇ ਰਹਿੰਦੇ ਹਾਂ ਖੁਰਾਕ ਬਾਈ ਇਹਦੀ, ਜਿਵੇਂ ਜਿਵੇਂ ਖੁਰਾਕ ਮੌਸਮ ਦੇ ਹਿਸਾਬ ਨਾਲ ਚੇਂਜ ਕਰੀ ਜਾਈਦੀ ਹੈ ਜੀ।
ਹੂੰ ਹੂੰ। ਅੱਛਾ ਬਾਈ।
ਹਾਂਜੀ।
ਅੱਛਾ ਬਾਈ।
ਫੇਰ ਹੀ ਬਾਈ ਐਂ ਤੁਹਾਨੂੰ ਪਤਾ ਫਿੱਟ ਆ ਜਿਹੜੇ ਹਿਸਾਬ ਨਾਲ, ਤਾਂ ਹੀ ਰਹਿੰਦੇ ਆ ਜੀ ਘੋੜੇ ਇਹ ਫਿੱਟ।
ਹਾਂ ਹਾਂ ਹਾਂ।
ਬਾਕੀ ਇਹਦੀ ਮੰਨ ਲਓ ਰਨਿੰਗ ਵਗੈਰਾ ਡੇਲੀ ਦੀ ਆ ਜੀ, ਨਾਗਾ ਨਹੀਂ ਪਾਈਦਾ, ਤਕਰੀਬਨ ਤੋਰੀ ਦਾ ਹੀ ਆ ਘੋੜਿਆਂ ਨੂੰ ਦੋਨਾਂ ਨੂੰ ਜੀ ਡੇਲੀ।
ਹੂੰ ਹੂੰ। ਠੀਕ ਹੈ ਬਾਈ।
ਹਾਂਜੀ
ਬਾਕੀ ਜੈਨੇਟਿਕਲੀ ਬਹੁਤ ਸਟਰੋਂਗ ਆ ਘੋੜਾ ਹਨਾ, ਜਿਵੇਂ ਅਕਸਰ ਆਪਾਂ ਦੇਖਦੇ ਹਾਂ ਕਈ ਵਾਰ 5-6 ਸਾਲ ਦਾ ਘੋੜਾ ਆਪਾਂ ਨੂੰ ਬੁੱਢਾ ਜਿਹਾ ਲੱਗਣ ਲੱਗ ਜਾਂਦਾ ਹਨਾ, ਪਰ ਇਹਨੂੰ ਕੋਈ ਪਛਾਣ ਨਹੀਂ ਸਕਦਾ ਘੋੜੇ ਨੂੰ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ। ਨਹੀਂ ਬਈ, ਇਹਨੂੰ ਨਹੀਂ ਕੋਈ ਐਂ ਕਹਿ ਸਕਦਾ ਵੀ ਇਹ ਬੁੱਢਾ ਜਾਂ 17 ਸਾਲ ਦਾ, ਇਹਦਾ ਐਂ ਹੀ ਲੱਗਦਾ ਵੀ ਦੋ ਦੰਦ ਹੀ ਆ ਜੀ।
ਹੂੰ ਹੂੰ। ਹਾਂ, ਦੋ ਦੰਦ ਆ, ਹਾਂ।
ਹਾਂਜੀ, ਨੱਚਦਾ ਹੀ ਰਹਿੰਦਾ ਜੀ ਇਹ। ਜਦੋਂ ਮਰਜ਼ੀ ਇਹਨੂੰ ਕਮਰੇ 'ਚੋਂ ਬਾਹਰ ਕੱਢ ਲਓ, ਇਹਨੇ ਐਂ ਪੂਰਾ ਫੁੱਲ ਐਕਟਿਵ ਹੀ ਰਹਿਣਾ, ਐ ਨਹੀਂ ਸੁਸਤੀ ਜਿਹੀ ਪਾ ਕੇ ਤੁਰਿਆ ਫਿਰੂਗਾ।
ਠੀਕ ਆ ਬਾਈ। ਹਾਂ।
ਹਾਂਜੀ, ਉਹੋ ਜਿਹੀ ਕੋਈ ਗੱਲ ਹੈ ਨਹੀਂ ਇਹਦੇ 'ਚ।
ਨਾ ਮੈਂ ਘੋੜੀ ਘੂੜੀ ਦੇਖਿਆ, ਘੋੜੀ ਘੂੜੀ ਲਾਉਣ ਨੂੰ ਮਿੰਟ ਲਾਉਂਦਾ ਬਾਈ ਇਹ।
ਹਾਂ ਹਾਂ ਬਾਈ, ਘੋੜੀ ਦਾ ਤਾਂ ਕੋਈ ਚੱਕਰ ਹੀ ਨਹੀਂ ਇਹਨੂੰ ਕਰਮ ਵਾਲੇ ਨੂੰ।
ਹਾਂ, ਜਦੋਂ ਬਾਬਾ ਜੀ ਕੋਲ ਸੀ ਉਹ ਵੀ ਕਹਿੰਦੇ ਵੀ ਅਸੀਂ ਇੱਕ ਦਿਨ ਚ ਬਥੇਰੀਆਂ ਘੋੜੀਆਂ ਤੇ ਛੱਡਿਆ, ਵੀ ਕਦੇ ਇਹ ਨਹੀਂ ਹੈਗਾ ਸੀ ਵੀ ਘੋੜਾ ਵੀ ਦੂਜੀ ਤੀਜੀ ਘੋੜੀ ਤੇ ਆ ਕੇ ਵੀ ਸਲੋ ਹੋ ਜਾਊਗਾ।
ਘੋੜੀਆਂ ਬਾਈ ਅਸੀਂ ਵੀ ਫੁੱਲ ਘੋੜੀਆਂ ਤੇ ਛੱਡ ਕੇ ਵੇਖ ਲਿਆ, ਪਰ ਹੁਣ ਸਾਨੂੰ ਕੋਈ ਲਾਲਚ ਨਹੀਂ ਹੈਗਾ ਇਹਦਾ।
ਅੱਛਾ ਬਾਈ।
ਅਸੀਂ ਬਾਈ ਦੋਵਾਂ ਘੋੜੀਆਂ ਤੇ ਹੀ ਛੱਡਦੇ ਹਾਂ ਸੁਬਾਹ ਸ਼ਾਮ ਘੋੜਾ।
ਠੀਕ ਆ ਬਾਈ।
ਸਾਨੂੰ ਕੋਈ ਐ ਨਹੀਂ ਗਾ ਵੀ ਲਾਲਚ ਆ ਪੈਸੇ ਦਾ ਵੀ ਆਪਾਂ ਛੱਡ ਕੇ, ਸਾਨੂੰ ਕੋਈ ਐਡੀ ਕੋਈ ਹੈ ਨਹੀਂ।
ਹੂੰ ਹੂੰ ਹੂੰ।
ਅਸੀਂ ਬਸ ਦੋਵਾਂ ਘੋੜੀਆਂ ਤੇ ਸੁਬਾਹ ਸ਼ਾਮ ਹੀ ਛੱਡਦੇ ਹਾਂ ਜੀ ਇਹਨੂੰ।
ਵੀ ਮੇਨਟੇਨ ਕਰਕੇ ਰੱਖਣਾ ਜ਼ਰੂਰੀ ਆ ਬਾਈ।
ਹਾਂਜੀ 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 ਹਾਂਜੀ।
ਬਿਲਕੁਲ ਬਾਈ। ਲਓ ਮਿੱਤਰੋ, ਤੁਹਾਨੂੰ ਅੱਜ ਅਰਜਨ ਦੇ ਦਰਸ਼ਨ ਕਰਾਤੇ ਤੇ ਉਹਦਾ ਪੁੱਤ ਸੁਖਬਾਜ। ਵੀਡੀਓ ਕਿਵੇਂ ਲੱਗੀ ਉਹ ਵੀ ਕਮੈਂਟ ਕਰਕੇ ਦੱਸਿਓ। ਬਾਕੀ ਸਾਰੇ ਯਾਰ ਦੋਸਤ ਬੈਠੇ ਆ ਸਾਡੇ, ਇੱਧਰ ਅੰਕਲ ਜੀ ਬੈਠੇ ਆ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਉਹ ਵੀ ਦੱਸਿਓ। ਬਾਈ ਜੀ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਜੀ।
ਧੰਨਵਾਦ।